ਆ, ਉਹਨਾਂ ਨੂੰ ਤਾਂ ਇਹ ਸ਼ਾਇਦ ਜਿਹੜੀ ਨਵੰਬਰ 1984 ਦਾ ਉਹ ਦਿਨ ਜਿਹੜੇ ਹਾਲੇ ਤੱਕ ਨਹੀਂ ਭੁੱਲਦੇ ਹੋਣਗੇ। ਪਰ ਇਹ ਜਦੋਂ ਵੀ ਤੁਹਾਨੂੰ ਦੱਸ ਦਈਏ ਕਿ ਇਲੈਕਸ਼ਨ ਦਾ ਦੌਰ ਆਉਂਦਾ ਹੈ ਤਾਂ ਇਹ ਚੀਜ਼ਾਂ ਬਿਲਕੁਲ ਸਾਹਮਣੇ ਆ ਜਾਂਦੀਆਂ ਨੇ ਪੰਜਾਬੀਆਂ, ਖਾਸ ਤੌਰ ਤੇ ਸਿੱਖਾਂ ਤੇ, ਕਿ ਪੰਜਾਬ ਦੀ ਸੱਤਾ ਤੇ ਚੜ੍ਹਨ ਦੇ ਲਈ ਬੀਜੇਪੀ ਦੇ ਵੱਲੋਂ ਕੋਈ ਮਿਸ਼ਨ ਪੰਜਾਬ ਜਾਂ ਫਿਰ RSS ਦਾ ਮਿਸ਼ਨ ਪੰਜਾਬ ਹੈ, ਕਿਉਂਕਿ ਇਹ ਖਾਸ ਮੌਕਾ ਸੀ RSS ਨੂੰ ਬਣਿਆ 100 ਸਾਲ ਪੂਰੇ ਹੋਣ ਨੂੰ, ਤਾਂ ਸ਼ਤਾਬਦੀ ਸਮਾਗਮ ਦਿੱਲੀ ਵਿੱਚ ਕਰਵਾਇਆ ਗਿਆ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ। ਤਾਂ ਇੱਕ ਵਾਰ ਫਿਰ ਉਹਨਾਂ ਨੇ ਇਸ ਮੌਕੇ ਤੇ RSS ਦੀਆਂ ਤਮਾਮ ਤਾਰੀਫਾਂ ਕਰਦੇ ਹੋਏ, ਉਸ ਦੇ ਵੱਲੋਂ ਕੀਤੇ ਗਏ ਕੰਮਾਂ ਨੂੰ ਗਿਣਾਉਂਦਿਆਂ ਹੋਇਆਂ ਦਿੱਲੀ ਸਿੱਖ ਕਤਲੇਆਮ ਦਾ ਵੀ ਜ਼ਿਕਰ ਕੀਤਾ ਤੇ ਨਾਲ ਹੀ ਪੰਜਾਬ ਦੇ ਵਿੱਚ ਆਏ ਹੜ੍ਹਾਂ ਦਾ ਵੀ ਜ਼ਿਕਰ ਕੀਤਾ। ਕੀ ਕੁਝ ਕਿਹਾ, ਇਸ ਰਿਪੋਰਟ ਦੇ ਵਿੱਚ ਦੇਖਦੇ ਹਾਂ। ਸ਼ਰਨ ਲਈ ਸੀ।
और हम जानते हैं, 1984 सिखों के खिलाफ जो कत्लेआम चलाया गया था, अनेक सिख परिवार संघ के स्वयंसेवकों के घरों में आकर के आश्रय ले रहे थे। ये स्वयंसेवकों का स्वभाव रहा है। साथियों, एक बार पूर्व राष्ट्रपति डॉक्टर एपीजे अब्दुल कलाम चित्रकूट गए थे। वहां उन्होंने नानाजी देशमुख जिस कार्य को कर रहे थे, उस आश्रम स्थान को देखा था, वहां के सेवा कार्य देखे, वो हैरान रह गए थे। उसी प्रकार से पूर्व राष्ट्रपति प्रणब मुखर्जी भी जब नागपुर गए तो वो भी संघ के अनुशासन, संघ की सादगी, उसको देखकर बहुत प्रभावित हुए थे।
ਇਸ ਦੌਰਾਨ ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਕਿ ਪੰਜਾਬ ਵਿੱਚ ਆਏ ਹੜ੍ਹਾਂ ਦੇ ਸਮੇਂ ਵੀ RSS ਦੇ ਵਰਕਰ ਪੀੜਤਾਂ ਦੀ ਮਦਦ ਲਈ ਸਭ ਤੋਂ ਪਹਿਲਾਂ ਪਹੁੰਚੇ।
साथियों, आज भी आप देखें, पंजाब की बाढ़, हिमाचल उत्तराखंड की आपदा, केरल के वायनाड की त्रासदी, हर जगह स्वयंसेवक सबसे पहले पहुंचने वालों में से एक रहते हैं।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਦਾਅਵੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਹੈ ਕਿ ਨਵੰਬਰ 1984 ਦੌਰਾਨ ਦਿੱਲੀ 'ਚ ਕਈ ਹਿੰਦੂ ਪਰਿਵਾਰਾਂ ਨੇ ਸਿੱਖਾਂ ਦੀ ਜ਼ਿੰਦਗੀਆਂ ਬਚਾਈਆਂ। ਹਾਲਾਂਕਿ ਉਹ RSS ਦੇ ਨਾਲ ਸੰਬੰਧਿਤ ਸਨ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ।
ਦੇਖੋ, ਮੋਦੀ ਸਾਹਿਬ ਦਾ ਬਿਆਨ ਜਿਹੜਾ ਵਾ, ਉਹ ਉਸ ਤੇ ਮੈਂ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਇੱਕ ਗੱਲ ਕਲੀਅਰ ਆ ਕਿ ਸਿੱਖ ਜਿਹੜੇ ਆ ਕਿਰਤਘਣ ਨਹੀਂ ਹੈਗੇ। ਸਿੱਖਾਂ ਲਈ ਦੇ ਕੀ ਨਾਮ ਸਾਹਿਬਜ਼ਾਦਿਆਂ ਲਈ ਇੱਕ ਮੁਸਲਮਾਨ ਨਵਾਬ ਸ਼ੇਰ ਖਾਂ ਜਿਹੜਾ ਮਲੇਰਕੋਟਲੇ ਦਾ ਸੀ, ਉਹਨੇ ਸਿਰਫ ਇਹ ਕਿਹਾ ਸੀ ਕਿ ਬੱਚਿਆਂ ਦਾ ਕੋਈ ਕਸੂਰ ਨਹੀਂ ਆ, ਤੇ ਅਸੀਂ ਉਹਦੇ ਨਾਮ ਤੇ ਹਾਦਾ ਨਾਰਾ ਗੁਰਦੁਆਰਾ ਵਾ ਜਿੱਥੇ ਸਿੱਖ ਜਾ ਕੇ ਨਮਸਕਾਰ ਕਰਦੇ ਆ, ਤੇ ਅੱਜ ਵੀ ਮਲੇਰਕੋਟਲਾ ਉਸੇ ਤਰ੍ਹਾਂ ਹੀ ਵਸਦਾ ਸਾਡਾ, ਅਸੀਂ ਸਨਮਾਨ ਕਰਦੇ ਆ। ਜਿਹੜੇ ਦਿੱਲੀ ਦੇ ਅੰਦਰ ਕਤਲੇਆਮ ਹੋਏ ਸੀ, ਕਾਂਗਰਸ ਨੇ ਕਰਵਾਏ ਸੀ, ਮਿੱਥ ਕੇ ਕਰਵਾਏ ਸੀ, ਕਾਂਗਰਸੀ ਆਗੂ ਉਹਦੇ ਵਿੱਚ ਸ਼ਾਮਲ ਸੀ। ਉਸ ਨੂੰ ਬਚਾਉਣ ਵਾਸਤੇ ਕੁਝ ਸਿੱਖ, ਕੁਝ ਹਿੰਦੂ ਜਿਹੜੇ ਫੈਮਿਲੀ ਸੀ, ਉਹਨਾਂ ਦੇ ਬਾਰੇ ਜਾਣਕਾਰੀ ਹੈ ਕਿ ਉਹਨਾਂ ਨੇ ਆਪਣੇ ਭਾਈਚਾਰਕ ਤੌਰ ਤੇ ਆਪਣੀਆਂ ਸਾਂਝਾਂ ਨੂੰ ਮੱਦੇਨਜ਼ਰ ਰੱਖਦਿਆਂ ਉਹਨਾਂ ਨੇ ਜਿਹੜੇ ਸਿੱਖ ਪਰਿਵਾਰਾਂ ਨੂੰ ਜਿਹੜੀ ਆ ਰਾਹਤ ਦਿੱਤੀ ਸੀ, ਉਹਨਾਂ ਨੂੰ ਆਪਣੇ ਘਰ ਵਸਾਇਆ ਸੀ। ਮੈਂ ਉਸ ਵਿਵਾਦ ਵਿੱਚ ਨਹੀਂ ਪੈਣਾ ਚਾਹੁੰਦਾ ਕਿ ਉਹ ਕਿਹੜੇ ਸੰਸਥਾ ਦੇ ਸੀ। ਜੇ ਮੈਂ ਸੰਸਥਾ ਵਾਲੇ 'ਚ ਪਵਾਂਗਾ ਤੇ ਬਹੁਤ ਸਾਰੇ ਜਿਹੜੇ ਡਾਕੂਮੈਂਟ ਇਸ ਤਰ੍ਹਾਂ ਦੇ ਵੀ ਨੇ ਕਿ ਕਿੰਨੀ ਵੱਡੀ ਗਿਣਤੀ ਵਿੱਚ RSS ਦੇ ਜਿਹੜੇ ਆਗੂ ਆ, ਉਹਨਾਂ ਤੇ ਵੀ FIR ਜਿਹੜੀ ਆ ਦਰਜ ਸਿੱਖ ਕਤਲੇਆਮ ਦੀ ਹੋਈ ਸੀ। ਇਹ ਗੱਲ ਕਲੀਅਰ ਆ ਕਿ ਕੁਝ ਹਿੰਦੂ ਪਰਿਵਾਰਾਂ ਨੇ ਉਸ ਸਮੇਂ ਸਿੱਖਾਂ ਦੀ ਮਦਦ ਕੀਤੀ ਸੀ। ਇਸ ਗੱਲ ਲਈ ਅਸੀਂ ਉਹਨਾਂ ਦੇ ਰਿਣੀ ਆ। ਅਸੀਂ ਬੇਲੋੜੀ ਕੱਟੜਵਾਦ ਚ ਪੈ ਕੇ ਕਿਸੇ ਦੇ ਕੀਤੇ ਹੋਏ ਦੇ ਗੁਣ ਨੂੰ ਅਸੀਂ ਭੁਲਾ ਨਹੀਂ ਸਕਦੇ।
ਦੇਸ਼ ਦੀ ਮੌਜੂਦਾ ਸਿਆਸਤ ਦਾ ਜੋ ਸਵਰੂਪ ਹੈ, ਇਸ ਨੂੰ ਘੜਨ 'ਚ RSS ਦਾ ਵੱਡਾ ਯੋਗਦਾਨ ਰਿਹਾ ਹੈ ਤੇ ਹੁਣ ਜਦੋਂ ਪੰਜਾਬ 'ਚ 2027 ਦੀਆਂ ਚੋਣਾਂ ਸਾਹਮਣੇ ਨੇ, ਅਜਿਹੇ 'ਚ RSS ਦੇ ਸਿਆਸੀ ਵਿੰਗ ਬੀਜੇਪੀ ਦੇ ਪੰਜਾਬ 'ਚ ਸੱਤਾ ਦੀਆਂ ਪੌੜੀਆਂ ਸਿੱਖਾਂ ਨੂੰ ਨਾਲ ਲਏ ਬਿਨਾਂ ਚੜ੍ਹਨਾ ਅਸੰਭਵ ਹੈ। 1984 ਦੌਰਾਨ ਬੀਜੇਪੀ ਨੇਤਾਵਾਂ ਜਾਂ RSS ਵਰਕਰਾਂ ਦਾ ਕੀ ਰੋਲ ਰਿਹਾ, ਇਹ ਤਾਂ ਚਰਚਾ ਦਾ ਵਿਸ਼ਾ ਹੈ, ਪਰ ਪ੍ਰਧਾਨ ਮੰਤਰੀ ਦਾ ਇਹ ਬਿਆਨ ਕੀ RSS ਦੇ ਮਿਸ਼ਨ ਪੰਜਾਬ ਦਾ ਆਗਾਜ਼ ਹੈ? Bureau report, Daily Post Punjab, Haryana, Himachal. ਤੇ ਇਸ ਨੂੰ ਲੈ ਕੇ ਅੱਜ ਚਰਚਾ ਕਰਾਂਗੇ, ਕਿਉਂਕਿ ਜਿਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਹੈ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਦਿੱਲੀ ਦੇ ਵਿੱਚ ਬਹੁਤ ਸਾਰੇ ਹਿੰਦੂ ਪਰਿਵਾਰਾਂ ਨੇ ਸਿੱਖਾਂ ਦੀ ਜਾਨ ਬਚਾਈ, ਪਰ ਉਹਨਾਂ ਦੇ ਵਿੱਚੋਂ ਉਹ RSS ਦੇ ਨਾਲ ਸੰਬੰਧਿਤ ਸਨ ਜਾਂ ਨਹੀਂ, ਇਹ ਕੁਝ ਨਹੀਂ ਕਹਿ ਸਕਦੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਅਜਿਹੇ RSS ਦੇ ਨਾਲ ਸੰਬੰਧਿਤ ਲੋਕਾਂ ਤੇ ਵੀ FIR ਦਰਜ ਨੇ, ਜਿਨ੍ਹਾਂ ਤੇ ਇਲਜ਼ਾਮ ਹੈ ਕਿ ਸਿੱਖਾਂ ਦੇ ਖਿਲਾਫ ਜੋ ਕਤਲੇਆਮ ਹੋਇਆ ਉਸ ਦੇ ਵਿੱਚ, ਉਸ ਭੀੜ ਦੇ ਵਿੱਚ ਉਹ ਵੀ ਸ਼ਾਮਲ ਰਹੇ ਨੇ। ਸੋ ਇਹ ਇੱਕ ਵੱਡਾ ਕਾਰਨ ਹੈ ਕਿਉਂਕਿ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅੱਜ ਬਿਆਨ ਦਿੱਤਾ ਗਿਆ ਤਾਂ ਜੋ ਇਸ ਵਕਤ ਸਿੱਖ ਹਲਕਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਤਾਂ ਜਿਸ ਤੇ ਚਰਚਾ ਵੀ ਕਰਾਂਗੇ, ਸਾਡੇ ਨਾਲ ਮਹਿਮਾਨ ਜੁੜਨਗੇ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਹੁਣ ਕਿਉਂਕਿ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਆਉਣੀਆਂ ਨੇ ਵਿਧਾਨ ਸਭਾ, ਤਾਂ ਬੀਜੇਪੀ ਦੇ ਵੱਲੋਂ ਇਕੱਲਿਆਂ ਜਿਹੜਾ ਆ ਉਹ ਚੋਣਾਂ ਲੜਨ ਦਾ ਕਈ ਵਾਰ ਐਲਾਨ ਕੀਤਾ ਜਾ ਚੁੱਕਾ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਵਿੱਚ ਤਾਂ ਕਈ ਵਾਰ ਸੱਤਾ ਦਾ ਸੁੱਖ ਪੰਜਾਬ ਦੇ ਵਿੱਚ ਬੀਜੇਪੀ ਹੰਢਾ ਚੁੱਕੀ ਹੈ, ਪਰ ਇਕੱਲਿਆਂ ਹਾਲੇ ਤੱਕ ਉਸ ਦਾ ਜਿਹੜਾ ਆ ਉਹ ਸੁਪਨਾ ਪੂਰਾ ਨਹੀਂ ਹੋਇਆ, ਕਿਉਂਕਿ RSS ਨੂੰ ਬਣਿਆ 100 ਸਾਲ ਹੋ ਗਏ ਨੇ, ਤਾਂ RSS ਜਿਹੜੀ ਆ ਉਹ ਬੀਜੇਪੀ ਦੀ ਮਾਂ ਵੀ ਗਿਣੀ ਜਾਂਦੀ ਹੈ। ਤਾਂ ਜਿਹੜਾ ਬੀਜੇਪੀ ਦਾ ਸਿਆਸੀ ਵਿੰਗ ਬੀਜੇਪੀ, RSS ਦਾ ਸਿਆਸੀ ਵਿੰਗ ਬੀਜੇਪੀ ਹੈ, ਤੇ ਅਜਿਹੇ ਦੇ ਵਿੱਚ RSS ਦਾ ਜਿਹੜਾ ਸਿਆਸੀ ਵਿੰਗ ਹੈ ਬੀਜੇਪੀ, ਉਸ ਨੂੰ ਅਜੇ ਇਕੱਲਿਆਂ ਸੱਤਾ ਪੰਜਾਬ ਦੇ ਵਿੱਚ ਹਾਸਲ ਜਿਹੜੀ ਹੈ ਉਹ ਨਹੀਂ ਹੋ ਪਾ ਰਹੀ। ਇਹ ਸੁਪਨਾ ਹਾਲੇ ਉਹਨਾਂ ਦਾ ਅਧੂਰਾ ਹੈ। ਤਾਂ ਕਿ ਇਹ ਸੁਪਨਾ ਪੂਰਾ ਕਰਨ ਦੇ ਲਈ ਹੁਣ ਇੱਕ ਵਾਰ ਫਿਰ ਤੋਂ ਜਿਹੜਾ RSS ਦੇ ਜ਼ਰੀਏ ਪੰਜਾਬ ਦੇ ਵਿੱਚ ਸੱਤਾ ਦੀਆਂ ਪੌੜੀਆਂ ਬੀਜੇਪੀ ਚੜ੍ਹਨਾ ਚਾਹੁੰਦੀ ਹੈ, ਸਵਾਲ ਇਹ ਵੀ ਹੈ ਕਿ ਆਖਰ ਜੇਕਰ ਇੰਨਾ ਕੰਮ ਸਿੱਖਾਂ ਦੇ ਲਈ RSS ਤੇ ਬੀਜੇਪੀ ਦੇ ਵੱਲੋਂ ਕੀਤਾ ਗਿਆ ਹੈ, ਫਿਰ ਸਿੱਖਾਂ ਦੇ ਮਨ ਦੇ ਵਿੱਚ ਬੀਜੇਪੀ ਪ੍ਰਤੀ ਜਾਂ ਫਿਰ RSS ਪ੍ਰਤੀ ਇੰਨਾ ਸ਼ੱਕ ਕਿਉਂ ਹੈ? ਕਿਉਂਕਿ ਇਹ ਇਸ ਕਰਕੇ ਕਿਉਂਕਿ ਆਮ ਤੌਰ ਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਹੋਣ ਜਾਂ ਫਿਰ ਬੀਜੇਪੀ ਹੋਵੇ ਤਾਂ ਕਾਂਗਰਸ ਤੇ ਨਿਸ਼ਾਨਾ ਸਾਧਦੇ ਨੇ ਕਿ 1984 ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੇ ਲਈ ਕਾਂਗਰਸ ਸਭ ਤੋਂ ਵੱਡੀ ਜ਼ਿੰਮੇਦਾਰ ਹੈ, ਕਿਉਂਕਿ ਉਸ ਵਕਤ ਕੇਂਦਰ ਦੇ ਵਿੱਚ ਸੱਤਾ ਉਸ ਦੀ ਸੀ। ਇਸ ਦੇ ਬਾਵਜੂਦ ਸਿੱਖਾਂ ਨੇ ਕਈ ਵਾਰ ਪੰਜਾਬ ਦੇ ਵਿੱਚ ਉਸ ਨੂੰ ਸੱਤਾ ਦਾ ਸੁੱਖ ਦਿਵਾਇਆ। ਕਾਂਗਰਸ ਦੇ ਨੇੜੇ ਹੋ ਗਏ ਤਾਂ ਬੀਜੇਪੀ ਜਾਂ RSS ਤੋਂ ਸਿੱਖ ਲਗਾਤਾਰ ਦੂਰ ਕਿਉਂ ਨੇ, ਇਹ ਵੀ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਉੱਪਰ ਨੰਬਰ ਵੀ ਫਲੈਸ਼ ਕਰ ਰਹੇ ਹਾਂ ਤੇ ਲਗਾਤਾਰ ਤੁਸੀਂ ਸਾਨੂੰ ਆਪਣੀ ਰਾਏ ਵੀ ਦੇ ਸਕਦੇ ਹੋ ਕਿ ਆਖਰ ਕੀ RSS ਦਾ ਮਿਸ਼ਨ ਪੰਜਾਬ ਦਾ ਇਹ ਆਗਾਜ਼ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ RSS ਦੀ ਸ਼ਤਾਬਦੀ ਸਮਾਗਮ ਯਾਨੀ ਕਿ 100ਵੀਂ ਵਰ੍ਹੇਗੰਢ ਤੇ ਦਿੱਤਾ ਗਿਆ ਇਹ ਬਿਆਨ। ਤਾਂ ਇੱਥੇ ਇੱਕ ਮਜ਼ੇਦਾਰ ਜਿਹੜਾ ਕਿੱਸਾ ਇਹ ਵੀ ਹੈ, ਤਾਂ ਫੈਕਟ ਹੈ ਕਿ RSS ਦੀ ਸਥਾਪਨਾ ਜਿਹੜੀ ਹੈ, ਇੱਕ ਜੋ ਉਸ ਦਾ ਬਾਨੀ ਹੈ RSS ਦਾ, ਉਹ ਇੱਕ ਪੁਰਾਣਾ ਕਾਂਗਰਸੀ ਹੈ ਹੈਡਗੇਵਾਰ, ਜਿਹੜੇ ਕਿ ਖਿਲਾਫਤ ਮੂਵਮੈਂਟ ਦੇ ਵਿੱਚ ਮਹਾਤਮਾ ਗਾਂਧੀ ਦੇ ਵੱਲੋਂ ਉਹਨਾਂ ਦਾ ਮੁਸਲਮਾਨਾਂ ਦਾ ਸਾਥ ਦੇਣ ਕਰਕੇ ਨਾਰਾਜ਼ ਹੋ ਗਏ ਤੇ ਇੱਕ ਆਪਣਾ ਵੱਖਰਾ ਸੰਗਠਨ ਜਿਹੜਾ ਉਹ ਬਣਾ ਲਿਆ। ਤਾਂ ਹੌਲੀ ਹੌਲੀ ਸਾਡੇ ਨਾਲ ਜਿਹੜੇ ਨੇ ਮਹਿਮਾਨ ਜੁੜਨੇ ਸ਼ੁਰੂ ਹੋ ਗਏ ਨੇ। ਪ੍ਰੋਫੈਸਰ ਮਨਜੀਤ ਸਿੰਘ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ ਪੋਲੀਟੀਕਲ ਐਕਸਪਰਟ ਦੇ ਤੌਰ ਤੇ। ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਜੀ ਪ੍ਰੋਫੈਸਰ ਸਾਹਿਬ, ਅੱਜ ਜਿਹੜਾ ਹੈ ਉਹ 100ਵੀਂ ਵਰ੍ਹੇਗੰਢ ਮਨਾਈ ਗਈ ਹੈ RSS ਦੇ ਵੱਲੋਂ ਦਿੱਲੀ ਦੇ ਵਿੱਚ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਾਸ ਤੌਰ ਤੇ ਉੱਥੇ ਮੌਜੂਦ ਸਨ। ਤਾਂ RSS ਦੀ ਸਥਾਪਨਾ ਦੇ ਮੌਕੇ ਤੇ ਜਾਂ ਵਰ੍ਹੇਗੰਢ ਦੇ ਮੌਕੇ ਤੇ ਸਿੱਖਾਂ ਦਾ ਜ਼ਿਕਰ ਕਰਨਾ, ਪੰਜਾਬ ਦਾ ਜ਼ਿਕਰ ਕਰਨਾ, ਖਾਸ ਤੌਰ ਤੇ 1984 ਦੇ ਕਤਲੇਆਮ ਦੇ ਵਿੱਚ ਕੀ RSS ਦੇ ਸੇਵਕ ਜਿਹੜੇ ਵਰਕਰ ਸਨ ਉਹਨਾਂ ਦੇ ਵੱਲੋਂ ਸਿੱਖਾਂ ਦੀਆਂ ਜ਼ਿੰਦਗੀਆਂ ਬਚਾਈਆਂ ਗਈਆਂ, ਇਹਦੇ ਮਾਇਨੇ ਕੀ ਨੇ?
ਦੇਖੋ, ਦੋਵੇਂ ਹੀ ਬੰਦੇ ਠੀਕ ਹੈ। ਜੋ ਗਰੇਵਾਲ ਉਹਨਾਂ ਨੇ ਆਪਣਾ ਰਿਸਪਾਂਸ ਦਿੱਤਾ ਕਿਸੇ ਹੱਦ ਤੱਕ ਉਹ ਵੀ ਠੀਕ ਹੈ, ਤੇ ਜੋ ਕਹਿ ਰਹੇ ਆ ਆਪਣੇ ਪ੍ਰਧਾਨ ਮੰਤਰੀ ਜੀ, ਉਹ ਆਪਣੇ ਢੰਗ ਨਾਲ ਰਾਜਨੀਤੀ ਕਰ ਰਹੇ ਆ, ਉਹ ਪੂਰੀ ਸੱਚਾਈ ਨਹੀਂ ਦੱਸ ਰਹੇ। ਮੇਰੇ ਪਾਸ ਇਸ ਵੇਲੇ 2 ਫਰਵਰੀ 2002 ਦਾ ਇੱਕ ਹਿੰਦੁਸਤਾਨ ਟਾਈਮ 'ਚ ਛਪਿਆ ਹੋਇਆ ਆਰਟੀਕਲ ਮਿਸਟਰ ਸ਼ਰਮਾ, ਰਜਨੀਸ਼ ਸ਼ਰਮਾ ਦਾ ਹੈਗਾ।
ਜੀ।
ਉਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਮੈਂਸ਼ਨ ਕੀਤਾ ਆ ਕਿ 49 RSS BJP ਦੇ ਵਰਕਰਾਂ ਤੇ 14 FIR Delhi 'ਚ ਦਰਜ ਹੋਈਆਂ, ਜਿਨ੍ਹਾਂ ਨੇ ਉੱਥੇ ਸਿੱਖਾਂ ਦੇ ਕਤਲੇਆਮ 'ਚ ਹਿੱਸਾ ਲਿਆ।
ਜੀ।
ਹੁਣ ਇਹਦਾ ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਇਹ ਵੀ ਕੰਮ ਕੀਤਾ ਨਾਲ? ਦੱਸਣਾ ਚਾਹੀਦਾ ਨਾ। ਇਹ ਕਿਉਂ ਹੋਇਆ, ਮੈਂ ਅੱਗੇ ਵੀ ਬਹੁਤ ਵਾਰੀ ਕਹਿ ਚੁੱਕਾ। ਇਸ ਕਰਕੇ ਮੈਂ ਕੰਪਲੀਟ, ਮੈਂ ਹਵਾ 'ਚ ਨਹੀਂ ਗੱਲ ਕਰ ਰਿਹਾ, ਮੈਂ ਤੁਹਾਨੂੰ ਕੰਪਲੀਟ ਰੈਫਰੈਂਸ 'ਚ ਬੰਦੇ ਦਾ ਨਾਂ, ਅਖਬਾਰ ਦਾ, ਤਰੀਕ ਦਾ, ਸਾਰਾ ਕੁਝ ਦੱਸ ਕੇ ਪੂਰੀਆਂ ਨੰਬਰ ਆਫ FIR, ਔਰ ਇਹ ਬਹੁਤੀਆਂ ਇਹ FIR ਦਰਜ 1992 ਤੋਂ 94 ਦੇ ਵਿੱਚ ਹੋਈਆਂ।
ਜੀ
ਇਹ ਵੈਰੀਫਿਕੇਸ਼ਨ ਕਰ ਲੈਣ ਜਾ ਕੇ ਕਿ ਕਿਉਂ ਹੋਈਆਂ, ਕਿੱਦਾਂ ਹੋਈਆਂ, ਕੀ ਕੌਣ ਸੀ ਬੰਦੇ ਉਹ ਸਾਰੇ। ਗੱਲ ਕੀ ਹੈ? ਗੱਲ ਇਹ ਹੈ ਕਿ ਸਿੱਖਾਂ ਦੇ ਜਾਂ ਹਾਲਾਂਕਿ ਸਿੱਖ ਧਰਮ ਇੱਕ ਇਹੋ ਜਿਹਾ ਧਰਮ ਆ ਜਾਂ ਕਹਿ ਲਓ ਇੱਕ ਇਹੋ ਜਿਹਾ ਪੰਥ ਹੈਗਾ ਧਰਮ ਨਾਲੋਂ ਕਿ ਜਿਹਦੇ ਵਿੱਚ ਇਨਸਾਫ ਪਸੰਦੀ ਮਾਈਂਡ ਸੈਟ ਨੂੰ ਤਰਜੀਹ ਦਿੱਤੀ ਜਾਂਦੀ ਆ, ਉਤਸ਼ਾਹਿਤ ਕੀਤਾ ਜਾਂਦਾ, ਆਪਸੀ ਭਾਈਚਾਰਾ, ਪ੍ਰੇਮ, ਫਿਰਕਾ ਪ੍ਰਸਤੀ ਤੋਂ ਉਲਟ, ਊਚ ਨੀਚ ਤੋਂ ਉਲਟ, ਬਰਾਬਰਤਾ, ਲੰਗਰ, ਪੰਗਤ, ਸੰਗਤ, ਇਹ ਚੀਜ਼ਾਂ ਦੇ ਉੱਤੇ ਇੱਕ ਐਮਫੈਸਿਸ ਦਿੱਤਾ ਜਾਂਦਾ। ਪਰ ਜਦੋਂ ਸਿੱਖੀ ਦਾ, ਸਿੱਖ ਦੇ ਨਾਂ ਦੇ ਉੱਤੇ ਖਾਲਿਸਤਾਨ ਦਾ ਪੋਲੀਟੀਕਲ ਮੂਵਮੈਂਟ ਨੇ ਵੱਡੀ ਟਰਨ ਲੈ ਲਈ, ਨਾ ਚਾਹੁੰਦਿਆਂ ਵੀ ਲੈ ਲਈ।
ਜੀ
ਬਾਰ-ਬਾਰ ਭਿੰਡਰਾਂ ਵਾਲੇ ਨੂੰ ਜਰਨਲਿਸਟ ਜਾ ਕੇ ਕਰਦੇ ਸੀਗੇ, ਸਵਾਲ ਕਰਦੇ ਸੀਗੇ। ਅਸੀਂ ਤੇ ਉਦੋਂ ਸਟੂਡੈਂਟ ਸੀ, ਸਾਡੇ ਤੇ ਸਾਹਮਣੇ ਹੀ ਸਾਰਾ ਕੁਝ ਹੋਇਆ ਕਿ ਇਹ ਦੱਸੋ ਕਿ ਸੰਤ ਜੀ, ਜੇ ਤੁਹਾਨੂੰ ਖਾਲਿਸਤਾਨ ਨਾਲ ਤੁਹਾਡਾ ਕੀ ਵਿਚਾਰ? ਉਹ ਕਹਿੰਦੇ ਅਸੀਂ ਖਾਲਿਸਤਾਨ ਦੀ ਤੇ ਕਦੀ ਗੱਲ ਹੀ ਨਹੀਂ ਕੀਤੀ, ਅਸੀਂ ਤੇ ਸਿੱਖਾਂ ਦੇ ਅਟਾਨਮੀ ਦੀ ਜਾਂ ਵੱਧ ਅਧਿਕਾਰਾਂ ਦੀ ਗੱਲ ਕਰ ਰਹੇ ਹਾਂ। ਉਹ ਕਹਿੰਦੇ ਜੇ ਮਿਲ ਹੀ ਜਾਏ ਜਾਂ ਕੋਈ ਲੜਾਈ ਹੋ ਜਾਏ, ਕਹਿੰਦੇ ਜੇ ਕੋਈ ਪਲੇਟ 'ਚ ਪਾ ਕੇ ਦੇ ਦੂਗਾ ਤੇ ਫਿਰ ਲੈ ਵੀ ਲਾਂਗੇ।
ਜੀ।
ਮਤਲਬ ਉਹਨਾਂ ਨੇ ਜਿਹਾਦ ਖਾਲਿਸਤਾਨ ਦੇ ਨਾਂ ਤੇ ਨਹੀਂ ਸੀ ਛੇੜਿਆ, ਪਰ ਮਾਨਸਿਕਤਾ ਇੰਜ ਬਣ ਗਈ ਕਿ ਜਦੋਂ ਬੱਸਾਂ 'ਚੋਂ ਲਾਹ ਲਾ ਕੇ ਹਿੰਦੂਆਂ ਨੂੰ ਅਲੱਗ ਕਰਕੇ ਮਾਰਨਾ ਸ਼ੁਰੂ ਕੀਤਾ, ਜਿਹੜੇ ਉਹ ਨਹਿਰ SYL ਪੁੱਟ ਰਹੇ ਸੀ ਉਹਨਾਂ ਦੇ ਵਿੱਚੋਂ ਹਿੰਦੂਆਂ ਨੂੰ ਅਲੱਗ ਕਰਕੇ ਮਾਰਨਾ ਸ਼ੁਰੂ ਕੀਤਾ, ਹਿੰਦੂ ਪਿੰਡਾਂ ਤੋਂ ਭੱਜ ਕੇ ਸ਼ਹਿਰਾਂ 'ਚ ਆ ਗਏ, ਕੁਝ ਪੰਜਾਬ ਛੱਡ ਕੇ ਆ, ਜਿੰਨਾ ਬਰਵਾਲੇ ਦਾ ਪੋਲਟਰੀ ਫਾਰਮ ਆ ਉਦੋਂ ਦਾ ਹਿੰਦੂ ਉੱਥੋਂ ਛੱਡ ਕੇ ਸਾਰੇ ਇੱਥੇ ਆ ਕੇ ਆਪਣੇ ਸਾਰੇ ਪੋਲਟਰੀ ਫਾਰਮ, ਪਤਾ ਨਹੀਂ 150 ਪੋਲਟਰੀ ਫਾਰਮ ਆ ਉੱਥੇ, ਮੈਂ ਸਾਰਾ ਸਰਵੇ ਕੀਤਾ ਸੀਗਾ, ਪੰਚਕੂਲੇ ਦੇ ਨਾਲ ਅੱਗੇ ਬਰਵਾਲੇ ਚਲੇ ਜਾਓ ਹਰਿਆਣੇ 'ਚ, ਉਹ ਪੰਜਾਬ ਤੋਂ ਉੱਜੜ ਕੇ ਉੱਥੇ ਆਏ ਹੋਏ ਆ, ਉਹਨਾਂ ਦਿਨਾਂ ਦੇ ਆਏ ਆ। ਕਹਿਣ ਦਾ ਮੇਰਾ ਮਤਲਬ ਜਿਹੜੀ ਲੜਾਈ ਹਿੰਦੂ ਸਿੱਖ ਬਣਾਤੀ ਗਈ, ਭਾਵੇਂ ਉਹਦੀ ਇੰਟੈਂਟ ਸ਼ੁਰੂ ਵਿੱਚ ਇਹ ਨਹੀਂ ਸੀ, ਉਹ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਵੱਧ ਅਧਿਕਾਰਾਂ ਦੀ ਮੂਵਮੈਂਟ ਦਾ ਸ਼ੁਰੂਆਤ ਹੋਈ ਸੀ।
ਜੀ।
ਜਦੋਂ ਉਹ ਬਣ ਗਈ ਤੇ ਜਦੋਂ ਅਖਬਾਰ ਨੈਸ਼ਨਲ ਪੇਪਰ ਰੋਜ਼ ਇਹਨਾਂ ਮਰਡਰ ਨੂੰ ਜਾਂ ਕਿਲਿੰਗਸ ਨੂੰ ਦੋਨੋਂ ਪਾਸਿਆਂ ਤੇ ਹੁੰਦੇ ਸੀ, ਪੁਲਿਸ ਦੇ ਵੀ ਸੀ, ਸਿੱਖਾਂ ਦੇ ਵੀ ਸੀ, ਨੌਜਵਾਨ ਵੀ ਮਰਦੇ ਸੀ, ਤੇ ਉਹ ਲਿਖਿਆ ਜਾਂਦਾ ਸੀ ਤੇ ਲੋਕਾਂ 'ਚ ਤੇ ਗੁੱਸਾ ਤੇ ਬਹੁਤ ਸੀਗਾ ਵੀ ਸਾਡੇ ਹਿੰਦੂਆਂ ਨੂੰ ਉੱਥੇ ਮਾਰਿਆ ਜਾ ਰਿਹਾ, ਤੰਗ ਕੀਤਾ ਜਾ ਰਿਹਾ। ਜਿਉਂ ਹੀ ਰਾਜੀਵ ਗਾਂਧੀ ਨੇ ਕਿਹਾ ਕਿ ਵੱਡੇ ਬੋਹੜ ਵਾਲੀ ਗੱਲ ਕੀਤੀ, ਦੰਗੇ ਹੋ ਗਏ ਸਾਰੇ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ।
ਜੀ।
ਇਸ ਲਈ ਉਹਦੇ 'ਚ ਖੁੱਲ੍ਹ ਕੇ ਹਿੰਦੂ ਸਿੱਖ ਦੇ ਤੌਰ ਦੇ ਉੱਤੇ ਲੋਕਾਂ ਨੇ ਉਹਦੇ 'ਚ ਪਾਰਟਿਸਿਪੇਟ ਕੀਤਾ। ਕਾਂਗਰਸ ਵੱਲੋਂ ਸ਼ੁਰੂਆਤ ਕੀਤੀ ਗਈ, ਕਾਂਗਰਸ ਵੱਲੋਂ ਚੁਵਾਤੀ ਲਾਈ ਗਈ, ਪਰ ਇਹ ਬਾਕੀ ਦਿਆਂ ਨੂੰ ਕੋਈ ਮਨਾਹੀ ਨਹੀਂ ਸੀਗੀ। ਇਹ ਤੇ ਵੇਖਣ ਦੀਆਂ ਗੱਲਾਂ, ਸਾਡੇ ਸਾਹਮਣੇ ਦੀਆਂ ਗੱਲਾਂ ਆ, ਇਹ ਨਾ ਨਹੀਂ ਕਰ ਸਕਦੇ। ਹੁਣ ਪ੍ਰਧਾਨ ਮੰਤਰੀ RSS ਦਾ ਜਿੰਨਾ ਮਰਜ਼ੀ ਪਲੋਸੀ ਜਾਣ ਜਾਂ BJP ਨੂੰ ਜਿੰਨਾ ਮਰਜ਼ੀ ਪਲੋਸੀ ਜਾਣ, ਉਹਨਾਂ ਦੇ ਵਿੱਚ ਵੀ ਇਹ ਗੱਲ ਦਾ ਪੂਰਾ ਰੋਸ ਗੁੱਸਾ ਸੀਗਾ ਕਿ ਨਹੀਂ ਨਹੀਂ ਇਹ ਹਿੰਦੂ, ਕਿਉਂਕਿ ਜਿਹੜੀ ਹਿੰਦੂਤਵਾ ਸੋਚ ਦੀ ਪਾਰਟੀ ਹੋਵੇ, ਜਿਹੜੀ 24 ਘੰਟੇ ਅੱਜ ਵੀ ਉਹ ਭਾਰਤ ਮਾਤਾ ਦੀ ਜੈ, ਭਾਰਤ ਦਾ ਅਸੀਂ ਆ ਆ ਆ, ਉਹ ਵੀ ਭਾਰਤ ਸਾਰਿਆਂ ਦਾ ਸਾਂਝਾ ਹੈ, ਕਿਸੇ ਇੱਕ ਫਿਰਕੇ ਦਾ, ਇੱਕ ਜਾਤ ਦਾ ਜਾਂ ਇਹ ਪੰਡਤਾਂ ਦਾ ਇਕੱਲਾ ਭਾਰਤ ਨਹੀਂ ਹੈ, ਸਾਰੇ ਦੇਸ਼ ਦੇ ਵਿੱਚ ਜਿੱਥੇ ਦਲਿਤ ਵੀ ਹੈਗੇ, ਔਰਤਾਂ ਵੀ ਹੈਗੇ, ਆਦੀਵਾਸੀ ਵੀ ਹੈਗੇ, ਸਿੱਖ ਵੀ ਹੈਗੇ, ਮੁਸਲਮਾਨ ਜਾਂ ਹੋਰ ਘੱਟ ਗਿਣਤੀਆਂ, ਸਾਰੇ ਗਰੀਬ ਅਮੀਰ, ਇਹ ਸਾਰਿਆਂ ਦਾ ਸਾਂਝਾ ਆ। ਤੁਸੀਂ ਇਹਨੂੰ ਆਪਣੀ ਉੱਤੇ ਮੋਹਰ ਲਾਈ ਜਾਓਗੇ ਤੇ ਬਹੁਤ ਸਾਰੇ ਲੋਕ ਮਹਿਸੂਸ ਕਰਨਗੇ ਕਿ ਸਾਨੂੰ ਤੇ ਇੱਥੇ ਬੇਗਾਨੇ ਜਾਣਿਆ ਜਾਂਦਾ।
ਜੀ
ਉਹਦੇ ਚੋਂ ਹੀ ਕਈ ਕਿਸਮ ਦੀਆਂ ਰਾਜਨੀਤਿਕ ਸੋਚਾਂ ਪੈਦਾ ਹੁੰਦੀਆਂ। ਲਦਾਖ ਦੇ ਵਿੱਚ ਪੰਗੇ ਇਹੋ ਹੀ ਆ ਜਿਹੜੇ ਨਵੇਂ ਸ਼ੁਰੂ ਹੋਏ ਆ, ਨਾਰਥ ਈਸਟ ਵਿੱਚ ਮਨੀਪੁਰ ਚ ਪਹਿਲਾਂ ਹੀ ਪੰਗੇ ਆ। ਇਹਨਾਂ ਨੂੰ ਸਮਝਣਾ ਚਾਹੀਦਾ ਹੈ। ਇਸ ਲਈ ਮੈਂ ਤੁਹਾਡੀ ਗੱਲ ਦਾ ਜਵਾਬ ਲੰਬਾ ਦੇ ਦਿੱਤਾ ਥੋੜਾ, ਪਰ ਇਹਦੀ ਅਸਲੀਅਤ ਇਹ ਹੈ ਕਿ ਇਹ RSS BJP ਨੂੰ ਪ੍ਰਧਾਨ ਮੰਤਰੀ ਇਹਨਾਂ ਦੋਸ਼ਾਂ ਤੋਂ ਮੁਕਤ ਨਹੀਂ ਕਰ ਸਕਦੇ। ਬਾਕੀ ਇਹ ਗੱਲ ਰਹੀ ਗੱਲ ਕਿ ਜੇ ਇੰਨੇ ਹੀ ਇਹ ਸੱਚੀ ਮੁੱਚੀ ਸਿੱਖਾਂ ਪ੍ਰਤੀ ਸੁਹਿਰਦ ਹੈਗੇ ਆ, ਇੱਕ ਕਮਿਸ਼ਨ ਬਣਾਉਣ,
ਠੀਕ ਹੈ,
ਕਾਂਗਰਸ ਨੂੰ ਬਣਾਉਣਾ ਚਾਹੀਦਾ ਸੀ, ਜੇ ਉਹਨਾਂ ਨਹੀਂ ਬਣਾਇਆ ਤੁਸੀਂ ਕਮਿਸ਼ਨ ਬਣਾਓ ਜਿਹੜਾ ਸੱਚਾਈ ਨੂੰ ਜਾਣੇ ਔਰ ਜਿਹੜਾ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰੇ।
ਠੀਕ ਹੈ,
ਅਸੀਂ ਕਿੰਨੀ ਵਾਰੀ ਤੁਹਾਡੇ ਚੈਨਲ ਤੇ ਮੈਂ ਪਹਿਲਾਂ ਵੀ ਕਹਿ ਚੁੱਕਾ ਇਹ ਗੱਲ ਨੂੰ ਕਿ ਜਿਹੜੇ ਆਪਸੀ ਪਾੜ ਪਏ ਆ ਦੋਵਾਂ ਬਰਾਦਰੀਆਂ 'ਚ, ਬਾਰ-ਬਾਰ ਉਹ ਚਰਚਾ ਹੁੰਦੀ ਆ, ਉਸ ਦਾ ਸਾਰਿਆਂ ਨੂੰ ਲੱਗੇ ਕਿ ਸਾਨੂੰ ਇਨਸਾਫ ਮਿਲ ਗਿਆ ਤੇ ਕਲੋਜ਼ਰ ਰਿਪੋਰਟ ਹੋਵੇ।
ਠੀਕ ਹੈ ਜੀ। ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਪ੍ਰੋਫੈਸਰ ਸਾਹਿਬ ਕਿ ਦਿੱਲੀ 1984 ਦਾ ਜਿਹੜਾ ਸਿੱਖ ਕਤਲੇਆਮ ਹੋਇਆ, ਉਹਦੇ ਵਿੱਚ ਜਿਹੜੇ ਚਾਹੇ ਦੋਸ਼ੀ ਹੋਣ ਸੱਜਣ ਕੁਮਾਰ ਵਰਗੇ ਜਾਂ ਹੋਰ, ਉਹਨਾਂ ਨੂੰ ਜਿਹੜਾ ਹੈ ਉਹ ਸਜ਼ਾਵਾਂ ਤੱਕ ਜਿਹੜਾ ਉਹ ਬੀਜੇਪੀ ਸਰਕਾਰ ਦੇ ਵਿੱਚ ਹੀ ਉਹ ਪਹੁੰਚਾਇਆ ਗਿਆ, ਜਾਂ ਫਿਰ ਉੱਥੋਂ ਦੇ ਜਿਹੜੇ ਪੀੜਤ ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਗਈਆਂ ਦਿੱਲੀ ਸਰਕਾਰ ਦੇ ਵੱਲੋਂ। ਆਪਣੇ ਨਾਲ ਇੱਥੇ ਬੀਜੇਪੀ ਤੋਂ ਸਪੋਕਸਪਰਸਨ ਨੇ ਕੁਲਦੀਪ ਸਿੰਘ ਧਾਲੀਵਾਲ, ਉਹ ਵੀ ਜੁੜ ਚੁੱਕੇ ਨੇ। ਧਾਲੀਵਾਲ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਜੀ ਜੀ
ਸਾਰੇ ਪੈਨਲਿਸਟਾਂ ਨੂੰ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਕੁਲਦੀਪ ਸਿੰਘ ਜੀ, ਵੈਸੇ ਤਾਂ ਜਿਹੜਾ ਹੈ ਉਹ ਪੰਜਾਬ ਦੇ ਵਿੱਚ RSS ਨੂੰ ਲੈ ਕੇ ਬੜੇ ਤਰ੍ਹਾਂ ਦੀਆਂ ਆਪੋ ਆਪਣੀਆਂ ਰਾਇਆ ਵੀ ਰੱਖੇ ਨੇ, ਕੋਈ ਹੱਕ ਦੇ ਵਿੱਚ ਹੈ, ਕੋਈ ਖਿਲਾਫ ਹੈ, ਪਰ ਦਿੱਲੀ ਦੇ ਵਿੱਚ ਜੋ 1984 ਦੇ ਵਿੱਚ ਹੋਇਆ ਤੇ ਉੱਥੇ ਉਸ ਨੂੰ ਲੈ ਕੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਬਿਆਨ ਦਿੱਤਾ ਗਿਆ ਤੇ ਉਸ ਨੂੰ ਲੈ ਕੇ SGPC ਨੇ ਕਿਹਾ ਹੈ ਕਿ ਜਿਵੇਂ ਕਿ ਥੋੜੀ ਦੇਰ ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ ਵੀ ਕਹਿ ਰਹੇ ਸਨ, ਉਹਨਾਂ ਨੇ ਇੱਕ ਆਰਟੀਕਲ ਦਾ ਹਵਾਲਾ ਦਿੱਤਾ ਕਿ ਜਿਹੜਾ ਇਹਦੇ 40 ਤੋਂ ਵੱਧ ਅਜਿਹੀਆਂ FIRs ਨੇ ਉੱਥੇ ਦਰਜ ਹੋਈਆਂ ਜਿਹੜੀਆਂ RSS ਨਾਲ ਸੰਬੰਧਿਤ ਵਰਕਰਾਂ ਤੇ ਦਰਜ ਹੋਈਆਂ 1984 ਦੇ ਕਤਲੇਆਮ ਨੂੰ ਲੈ ਕੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਜਿਹੜੀ ਕਹਿਣੀ ਚਾਹਣਾ ਕਿ ਭਾਰਤ ਦੇ ਵਿੱਚ ਜਿੱਥੇ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਧਰਮ ਬਚਿਆ ਹੋਵੇ, ਜਿੱਥੇ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਦੂਜੇ ਧਰਮ ਬਚੇ ਹੋਣ, ਉਸ ਭਾਰਤ ਦੇਸ਼ ਦੇ ਵਿੱਚ ਸਿੱਖਾਂ ਦਾ ਐਡੇ ਵੱਡੇ ਪੱਧਰ ਤੇ ਕਤਲੇਆਮ ਹੋ ਜਾਣਾ, ਉਹ ਇੱਕ ਨਸਲਕੁਸ਼ੀ ਸੀ, ਕਤਲੇਆਮ ਨਹੀਂ ਸੀ। ਇੰਨੀ ਨਫ਼ਰਤ ਕਿ ਇੱਕ ਲੀਡਰ ਮਰ ਗਿਆ, ਜਿਹੜੇ ਲੀਡਰ ਨੇ ਸਾਡੇ ਮੁਕੱਦਸ ਸਥਾਨ ਤੇ ਹਮਲਾ ਕਰਵਾਇਆ ਤਾਂ ਉਹ ਸਾਰੀ ਜਿਹੜੀ ਬਰਾਦਰੀ ਖਤਮ ਕਰ ਦਿਓ। ਮਤਲਬ ਇਹ ਐਡੀ ਜ਼ਿਆਦਾ ਭਿਆਨਕ ਪਾਪ ਜਿਹੜਾ ਹੈਗਾ ਉਹ ਕਾਂਗਰਸ ਨੇ ਕੀਤਾ ਸੀ। ਹੁਣ ਉਹਨੂੰ ਬੈਲੈਂਸ ਕਰਨ ਦੇ ਲਈ ਕਾਂਗਰਸ ਨੇ ਕੁਝ FIR ਦਰਜ ਕੀਤੀਆਂ, ਪ੍ਰੈਸ ਸਾਹਿਬ ਇਸ ਮਾਮਲੇ 'ਚ ਬਿਲਕੁਲ ਸੱਚ ਕਹਿ ਰਹੇ ਨੇ, ਜਿਹਦੇ ਵਿੱਚ ਉਹਨਾਂ ਨੇ ਮਤਲਬ ਬੀਜੇਪੀ ਦੇ ਕੁਝ ਵਰਕਰਾਂ ਤੇ ਜਿਹੜੀਆਂ FIR ਦੇ ਨਾਮ ਆਏ।
ਜੀ
ਉਸ ਤੋਂ ਬਾਅਦ ਨਾਨਾਵਤੀ ਕਮਿਸ਼ਨ ਬਣਿਆ, ਉਹ ਕਮਿਸ਼ਨ 'ਚ ਸਾਫ਼ ਪਤਾ ਲੱਗ ਗਿਆ ਵੀ ਉਹ ਬੰਦਿਆਂ ਦਾ ਉੱਥੇ ਕੋਈ ਰੋਲ ਨਹੀਂ ਸੀ। ਔਰ ਜੇ ਤੁਸੀਂ ਇਹਦੀ ਪੜਚੋਲ ਕਰੋ ਤਾਂ ਜਿਹੜੀ ਰੀਹੈਬਿਲਿਟੇਸ਼ਨ ਆ, ਤਾਂ ਰੀਹੈਬਿਲਿਟੇਸ਼ਨ ਦੇ ਵਿੱਚ 100% ਸੰਗਠਨ ਦੇ ਵਰਕਰਾਂ ਨੇ ਉੱਥੇ ਜਿਹੜਾ ਹੈਗਾ ਭਾਗ ਲਿਆ। ਹੁਣ ਮੇਨ ਗੱਲ ਹੈ ਕਿ ਸੰਗਠਨ ਦੀ ਇੱਕ ਹੋਰ ਬੜੀ ਉਹ ਗੱਲ ਹੈਗੀ, ਕਿਉਂਕਿ ਨਾ ਤਾਂ ਸੰਗਠਨ ਕਿਸੇ ਤੋਂ ਪੈਸੇ ਲੈਂਦਾ, ਉਹ ਸਵੈਮ ਸੇਵਕ ਖੁਦ ਪੈਸੇ ਪਾਉਂਦੇ ਆ, ਉਹ ਕਿਸੇ ਤੋਂ ਡੋਨੇਸ਼ਨ ਨਹੀਂ ਮੰਗਦੇ। ਉਹ ਡੋਨੇਸ਼ਨ ਨਾ ਮੰਗਣ ਕਰਕੇ ਪ੍ਰਮੋਸ਼ਨ ਨਹੀਂ ਕਰਦੇ। ਹੁਣ ਉਹ ਪ੍ਰਮੋਸ਼ਨ ਤੋਂ ਬਿਨਾਂ ਜਿਹੜੀ ਹੈਗੀ ਆ ਉਹਨਾਂ ਦੀ ਇਹ ਸਮੱਸਿਆ ਆ ਜਾਂਦੀ ਕਿ ਉਹਨਾਂ ਦੇ ਕੀਤੇ ਕੰਮ ਜਿਹੜੇ ਹੈਗੇ ਆ ਉਹ ਉਸ ਤਰੀਕੇ ਨਾਲ, ਕਿਉਂਕਿ ਉਹ ਕਹਿੰਦੇ ਅੱਜ ਵੀ ਕਿਹਾ ਹੈ ਸੁਦਰਸ਼ਨ ਜੀ, ਉਹ ਕਹਿੰਦੇ ਵੀ ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਜਿਹੜਾ ਇੱਕ ਨੂੰ ਦੱਸੀਏ ਕੁਝ ਕਰਨਾ, ਅਸੀਂ ਸਮਾਜ ਲਈ ਕੰਮ ਕਰਦੇ ਹਾਂ, ਸਮਾਜ ਰੈਕੋਗਨਾਈਜ਼ ਕਰਦਾ, ਗੱਲ ਖਤਮ।
ਜੀ
ਉਹਨਾਂ ਨੇ ਪਾਰਟਿਸਿਪੇਟ ਕੀਤਾ, ਇਸ ਗੱਲ ਦੇ ਵੀ ਸਾਰੇ ਉੱਥੇ ਸਬੂਤ ਨੇ, ਸਭ ਕੁਝ ਨੇ, ਲੋਕ ਦੱਸਦੇ ਨੇ ਜਿਹੜੇ ਰੀਹੈਬਿਲਿਟੇਟ। ਉਸ ਤੋਂ ਬਾਅਦ ਸਾਡੀਆਂ ਸਰਕਾਰਾਂ ਆਈਆਂ, ਜਿਵੇਂ ਹੁਣ ਪ੍ਰੈਸ ਸਾਹਿਬ ਕਹਿੰਦੇ ਕਮਿਸ਼ਨ ਬਣਾ ਦਿਓ, ਕਮਿਸ਼ਨ ਪ੍ਰੈਸ ਸਾਹਿਬ ਅਸੀਂ ਬਣਾਇਆ ਜੀ ਜਨਾਬ, ਕਿਸੇ ਨੇ ਬਾਂਹ ਨਹੀਂ ਫੜੀ 35 ਸਾਲ, ਉਲਟਾ ਪ੍ਰਧਾਨ ਮੰਤਰੀ ਸਿੱਖ ਬਣਾ ਕੇ ਇਹਨਾਂ ਨੇ ਉਸੇ ਤੋਂ ਮਾਫੀ ਮੰਗਾਤੀ ਔਰ ਇਹ ਕਹਿੰਦੇ ਜੀ ਬਸ ਮਹਾਨ ਕੰਮ ਹੋ ਗਿਆ, ਅਸੀਂ ਸਿੱਖ ਨੂੰ ਬਣਾਤਾ, ਸਿੱਖਾਂ ਤੇ ਅਹਿਸਾਨ ਕਰਤਾ, ਗੱਲ ਖਤਮ ਹੋ ਗਈ। ਅਸੀਂ ਕਮਿਸ਼ਨ ਬਣਾਇਆ, ਅਸੀਂ ਅੰਦਰ ਕੀਤਾ, ਸੱਜਣ ਕੁਮਾਰ ਟਾਈਟਲ ਅੰਦਰ ਜਾਣ ਨੂੰ ਤਿਆਰ ਹੈ। ਔਰ ਜਿਹੜੇ ਪੀੜਤ ਸੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਇੱਕ ਸਰਕਾਰ 'ਚ ਨਹੀਂ ਦਿੱਤੀਆਂ, ਕੱਲੀ ਦਿੱਲੀ 'ਚ ਨਹੀਂ ਦਿੱਤੀਆਂ, ਉੱਥੇ ਕੇਜਰੀਵਾਲ ਦੀ ਐਡਾ ਲੰਮਾ ਸਮਾਂ ਸਰਕਾਰ ਰਹੀ, ਉਹਨੇ ਹੱਥ ਨਹੀਂ ਪਾਇਆ ਇਹਨਾਂ ਨੂੰ, ਕੋਈ ਮੰਤਰੀ ਨਹੀਂ ਬਣਾਇਆ ਸਿੱਖਾਂ ਨੂੰ। ਔਰ ਅਸੀਂ ਜਿਹੜਾ ਹੈਗਾ ਹਰਿਆਣੇ ਦੀ ਸਰਕਾਰ ਦੇ ਵਿੱਚ ਵੀ ਆ ਕੇ ਜਿਹੜੇ ਪੀੜਤ ਸੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਔਰ ਜਿਹੜੇ ਜਿੰਨੇ ਵੀ ਸਿੱਖਾਂ ਤੇ ਜ਼ਖਮ ਲੱਗੇ, ਬੰਦੀ ਸਿੰਘ ਛੱਡੇ ਅਸੀਂ, ਜਿਹੜੇ 18 ਨੋਟੀਫਿਕੇਸ਼ਨ ਕੀਤਾ, 6 ਛੱਡੇ ਗਏ, ਅੱਗੋਂ ਵੀ ਸਾਡੇ ਪ੍ਰਯਾਸ ਜਿਹੜੇ ਆ ਉਹ ਜਾਰੀ ਨੇ।
ਜੀ
ਤੋਂ ਜਿੰਨੇ ਸਿੱਖਾਂ ਦੇ ਮਸਲੇ ਆ ਉਹ ਸਾਰੇ ਦੇ ਸਾਰੇ ਭਾਰਤੀ ਜਨਤਾ ਪਾਰਟੀ ਹੱਲ ਕਰ ਰਹੀ ਹੈ। ਅੱਜ ਪੰਜਾਬ 'ਚ ਹੜ੍ਹ ਆਏ, ਤੁਸੀਂ ਉੱਥੇ ਵੀ ਦੇਖੋ, ਦੇਖਿਆ ਜਿਹੜੀਆਂ ਬਾਕੀਆਂ ਕੋਈ ਨਿੱਕੀ ਮੋਟੀ NGO ਵੀ ਲਈ ਫਿਰਦਾ, ਜਿਹਦੇ ਕੋਲੇ ਮਤਲਬ 10-20 ਹਜ਼ਾਰ ਫਾਲੋਅਰ ਨੇ, 50,000 ਫਾਲੋਅਰ ਨੇ, ਉਹਨੇ ਖਬਰਾਂ ਲਵਾਤੀਆਂ, ਮੈਂ ਫਲਾਨੇ ਦਾ ਕੰਬਲ ਵੰਡ ਕੇ ਆਇਆ, ਮੈਂ ਐਂ ਕਰਕੇ ਆਇਆ। ਸੰਗਠਨ ਨੇ ਟਰੱਕਾਂ ਦੇ ਟਰੱਕ ਭੱਜ ਕੇ ਲੋਕਾਂ ਤੱਕ ਪਹੁੰਚਿਆ, RSS ਦੇ ਵਰਕਰ ਪਹੁੰਚੇ ਆ। ਇੱਕ ਦੋ ਕੋਨਿਆਂ 'ਚ ਕਿਤੇ ਖਬਰ ਲੱਗੀ, ਉਹ ਖਬਰ ਨਹੀਂ ਲਵਾਉਂਦੇ, ਨਾ ਉਹ ਕਿਤੇ ਸੋਸ਼ਲ ਮੀਡੀਆ ਤੇ ਪਾਉਂਦੇ। ਇਹੀ ਇੱਕ ਕਾਰਨ ਆ ਡਿਸਕਸ਼ਨ ਨਹੀਂ ਹੁੰਦੀ, ਪਰ ਵੱਡੇ ਪੱਧਰ ਤੇ ਉਹਨਾਂ ਨੇ ਕੰਮ ਕੀਤਾ। ਜਦੋਂ ਦੇਸ਼ ਤੇ ਆਪਦਾ ਆਉਂਦੀ ਹੈ, ਹਰ ਥਾਂ ਤੇ RSS ਦਾ ਵਰਕਰ ਪਹੁੰਚਦਾ ਔਰ ਉਹਨੂੰ ਸਿਖਾਇਆ ਹੀ ਇਹ ਜਾਂਦਾ ਕਿ ਸਮਾਜ ਦੀ ਸੇਵਾ ਬਿਨਾਂ ਦਿਖਾਵੇ ਦੇ ਕਰਨੀ ਹੈ।
ਠੀਕ ਹੈ,
ਗੱਲ ਕਰ ਲੱਗਿਆ ਵਾਹ ਵਾਹੀ ਤੇ
ਠੀਕ ਹੈ, ਤੁਸੀਂ ਇੱਥੇ ਕਾਂਗਰਸ ਦਾ ਵੀ ਜ਼ਿਕਰ ਕੀਤਾ। 1984 ਦੀ ਗੱਲ ਹੋਵੇ ਤੇ ਕਾਂਗਰਸ ਦੀ ਇਹਦੇ ਵਿੱਚ ਜਿਹੜੀ ਹੈ ਉਹ ਹਿੱਸੇਦਾਰੀ ਨਾ ਹੋਵੇ ਤਾਂ ਇਹਦੇ ਬਿਨਾਂ ਚਰਚਾ ਪੂਰੀ ਨਹੀਂ ਹੋ ਸਕਦੀ।
ਇਹ ਕੋਈ ਸ਼ਬਦ।
ਉਹਨਾਂ ਦੇ ਜਿਹੜੇ ਬੁਲਾਰੇ ਨੇ, ਉਹਨਾਂ ਦਾ ਇੰਤਜ਼ਾਰ ਨੇ, ਜਦੋਂ ਆਉਂਦੇ ਉਹਨਾਂ ਕੋਲ ਜ਼ਰੂਰ ਸਵਾਲ ਪੁੱਛਾਂਗੇ। ਇਸ ਵਕਤ ਸਾਡਾ ਕੁਝ ਕਾਲਰ ਜੁੜ ਚੁੱਕੇ ਨੇ, ਉਹਨਾਂ ਨੂੰ ਵੀ ਸ਼ਾਮਲ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਹੈ ਤੁਹਾਡੀ ਰਾਏ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਮੈਂ ਹਰਮਨਪ੍ਰੀਤ ਸਿੰਘ ਸੇਖੋਂ ਬੋਲ ਰਿਹਾ ਜੀ। ਸਰ, ਮੈਂ ਇੱਕ ਲੜੀਬੱਧ ਤੌਰ ਤੇ ਇਹ ਗੱਲ ਕਰਨਾ ਚਾਹੁੰਦਾ ਹਾਂ ਕਿ ਜਿਹੜਾ ਇਤਿਹਾਸ ਹੁੰਦਾ ਹੈ ਨਾ, ਇਹ ਕਈ ਵਾਰ ਮੂਰਤੀ ਭੰਜਕ ਹੁੰਦਾ ਹੈ।
ਜੀ ਸੇਖੋਂ ਸਾਹਿਬ, ਸਵਾਗਤ ਹੈ। ਜੀ ਜੀ
ਜੇ ਅਸੀਂ ਕਹੀਏ ਵੀ RSS ਜਾਂ ਦੇਖੋ, RSS ਦੀ ਸ਼ਮੂਲੀਅਤ 1925 ਦੀ ਹੈ ਤੇ RSS ਜਿਹੜੀ ਹੈ ਇਹ ਕੇਵਲ ਇਹ ਪ੍ਰੋਫੈਸਰ ਮਨਜੀਤ ਸਾਹਿਬ, ਮੈਂ ਇਹਨਾਂ ਦਾ ਰਾਦਰ ਸਟੂਡੈਂਟ ਵੀ ਰਿਹਾ ਵਾਂ। ਇਹ ਜਿਹੜੀ ਇਤਿਹਾਸ ਦੇ ਵਿੱਚ ਜਿਹੜੀ RSS ਆ ਕੱਲੀ, ਇਹਨੂੰ ਇਹ ਕਹੀਏ ਵੀ ਭਾਜਪਾ ਦਾ ਯੂਨਿਟ ਰਹੀ ਹੈ, ਕਾਂਗਰਸ ਦਾ ਯੂਨਿਟ ਵੀ ਰਹੀ ਹੈ। ਇਹ ਹਮੇਸ਼ਾ ਹੋਇਆ ਇਤਿਹਾਸ ਦੇ ਵਿੱਚ ਵੀ ਪਹਿਲਾਂ ਜਦੋਂ ਟੂ ਨੇਸ਼ਨ ਥਿਊਰੀ ਵਾਸਤੇ ਅਸੀਂ ਜਿਨਾਹ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਉੱਥੇ ਸਾਨੂੰ ਇਹ ਵੀ ਕਹਿਣਾ ਚਾਹੀਦਾ ਹੈ ਵੀ ਅਸੀਂ ਇਹ ਮੰਨੀਏ, ਅਸੀਂ ਇਸ ਗੱਲ ਦਾ ਇਜ਼ਹਾਰ ਕਰੀਏ ਕਿ ਟੂ ਨੇਸ਼ਨ ਥਿਊਰੀ ਜਿਹੜੀ ਦੇਣ ਵਾਲੇ ਸੀਗੇ ਪਹਿਲਾਂ ਆਪਣੇ ਲਾਲਾ ਲਾਜਪਤ ਰਾਏ, ਉਹ ਕਾਂਗਰਸ ਸੀਗੇ।
ਜੀ
ਹਾਲਾਂਕਿ ਕਾਂਗਰਸ ਸੀਗੇ, ਪਰ ਉਹਨਾਂ ਦੀ ਜਿਹੜੀ ਇੰਟੈਂਸ਼ਨ ਸੀਗੀਆਂ, ਉਹਨਾਂ ਦੀਆਂ ਐਲੀਨੇਸ਼ਨ ਜਿਹੜੀ ਸੀਗੀ, ਉਹ ਬੀਜੇਪੀ, ਮਤਲਬ ਇੱਕ ਤਰ੍ਹਾਂ ਹਿੰਦੂ ਮਹਾਸਭਾ ਵੱਲ ਸੀ। ਇਸ ਤੋਂ ਬਾਅਦ ਵੀ ਇਹ ਚੀਜ਼ਾਂ ਚੱਲਦੀਆਂ ਰਹੀਆਂ। ਈਵਨ ਜੇ ਆਪਾਂ ਪਾਰਟੀਸ਼ਨ ਵੱਲ ਵੀ ਦੇਖੀਏ ਤਾਂ ਜੇ ਆਪਾਂ ਦੇਖੀਏ 47 ਵੇਲੇ ਵੀ, ਤਾਂ 47 ਵੇਲੇ ਵੀ ਇਹ ਚੀਜ਼ਾਂ ਹੋਈਆਂ, 47 ਵੇਲੇ ਵੀ ਚੀਜ਼ਾਂ ਹੋਈਆਂ।
ਜੀ
ਉਸ ਵੇਲੇ ਪੰਡਤ ਜਵਾਹਰ ਲਾਲ ਨਹਿਰੂ ਤੇ ਦੂਜੇ ਜਿਹੜੇ ਆਪਣੇ ਉਸ ਵੇਲੇ ਦੇ ਜਿਹੜੇ ਜਿਨ੍ਹਾਂ ਦੀ ਬਹੁਤ ਇੱਜ਼ਤ ਕਰਦੇ, ਐਡਾ ਵੱਡਾ ਟਾਵਰ ਬਣਾਤਾ ਉਹਨਾਂ ਦਾ, ਹਨਾ, ਤੇ ਉਹ ਚਾਹੁੰਦੇ ਸੀ ਵੀ RSS ਨੂੰ ਸੰਮਿਲਿਤ ਕੀਤਾ ਜਾਵੇ ਕਿਹਦੇ ਵਿੱਚ? ਕਾਂਗਰਸ ਦੇ ਵਿੱਚ। ਮੈਂ ਇਤਿਹਾਸ ਦੀ ਗੱਲ ਕਰ ਰਿਹਾ ਔਰ ਪ੍ਰੋਫੈਸਰ ਸਾਹਿਬ ਮੇਰੀ ਗੱਲ ਨੂੰ ਤਸਦੀਕ ਕਰਨਗੇ।
ਜੀ
ਔਰ ਇਹ ਕੋਸ਼ਿਸ਼ ਕੀਤੀ ਗਈ, ਪਰ ਉਸ ਵੇਲੇ ਦੇ ਪੰਡਿਤ ਜੀ ਨੇ ਕਿਹਾ, ਨਹਿਰੂ ਸਾਹਿਬ ਨੇ ਕਿਹਾ ਵੀ ਨਹੀਂ, ਏਦਾਂ ਨਹੀਂ ਹੈ, ਇਹ ਸੰਮਿਲਿਤ ਨਹੀਂ ਹੋਣਗੇ। ਔਰ ਬੈਨ ਵੀ ਹੋਈ। ਚਲੋ ਮਹਾਤਮਾ ਗਾਂਧੀ ਦੀ ਡੈਥ ਹੋਈ, ਵਟਸੋਐਵਰ, ਪਰ ਫਿਰ ਵੀ they were part of the Congress ਕਿਤੇ ਨਾ ਕਿਤੇ, ਜਦ ਤੱਕ ਪੰਡਤ ਜਵਾਹਰ ਲਾਲ ਨਹਿਰੂ ਜਿੰਦੇ ਰਹੇ, ਹਨਾ, ਜਾਂ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਜਿਉਂਦੇ ਰਹੇ, ਤਦ ਤੱਕ RSS ਦਾ ਕਾਂਗਰਸ ਦੇ ਵਿੱਚ ਕੋਈ ਐਂਟਰੀ ਨਹੀਂ ਸੀ।
ਜੀ
ਪਰ ਮੈਡਮ ਇੰਦਰਾ ਗਾਂਧੀ ਆਏ ਜਾਂ ਉਸ ਤੋਂ ਬਾਅਦ ਇਹ ਦੇ ਵਰ ਪਾਰਟ ਆਫ, ਕਿਉਂਕਿ ਇਹਨਾਂ ਨੂੰ ਟਿਕਟਾਂ ਕੋਈ ਨਹੀਂ ਮਿਲਦੀਆਂ ਹੈਗੀਆਂ। ਤੁਸੀਂ ਮੈਨੂੰ ਦੱਸੋ ਵੀ ਪੋਲੀਟੀਕਲ ਹਿਸਟਰੀ ਦੇ ਵਿੱਚ 75 ਤੋਂ ਬਾਅਦ ਜਾਂ 70 ਐਮਰਜੈਂਸੀ ਤੋਂ ਪਹਿਲਾਂ ਇਹਨਾਂ ਕੋਲ ਕਿੰਨੀਆਂ ਟਿਕਟਾਂ ਸੀਗੀਆਂ? ਇਹ ਸਿਰਫ ਸਿਰਫ ਔਰ ਸਿਰਫ ਜਦੋਂ ਮਰਸਨਰੀਜ਼ ਨਹੀਂ ਹੁੰਦੇ, ਇਹ ਮਰਸਨਰੀ ਸੀਗੇ। ਮਰਸਨਰੀ ਸਮਝਦੇ ਹੋ ਵੀ ਜਿਹੜੇ ਗੁੰਡੇ ਤੇ ਲਏ ਹੋਏ, ਪੈਸੇ ਦੇ ਕੇ ਲਏ ਹੋਏ ਬਦਮਾਸ਼, they work like mercenaries, ਔਰ ਇਹ ਕੰਮ ਕਰਦੇ ਰਹੇ ਲਗਾਤਾਰ।
ਜੀ ਜੀ
ਹਾਂ, ਬਾਅਦ ਵਿੱਚ ਜਦੋਂ ਮਜ਼ਬੂਤੀ ਮਿਲੀ, ਔਰ ਵੇਖੋ ਇਹ ਵੀ ਇਤਿਹਾਸ ਦੀ ਇੱਕ ਤਰਾਸਦੀ ਹੈ ਕਿ ਜਦੋਂ ਈਵਨ ਜਦੋਂ ਆਪਣਾ ਬਾਬਰੀ ਮਸਜਿਦ ਦਾ ਆਇਆ ਮੂਵਮੈਂਟ, ਤਾਂ ਉਹਨੇ ਚਾਬੀ ਰਾਜੀਵ ਗਾਂਧੀ ਨੇ ਦਿੱਤੀ, ਪਰ ਐਟ the last moment ਜਿਹੜਾ ਮੂਵਮੈਂਟ ਉਹ ਲਾਲ ਕ੍ਰਿਸ਼ਨ ਅਡਵਾਨੀ ਜੀ ਲੈ ਗਏ, ਤੇ ਉਦੋਂ ਬਾਅਦ ਜਿਹੜੀ ਇਹ ਖਿਸਕ ਕੇ ਜਿਹੜਾ ਉਹ RSS ਆ, ਜਿਹੜੀ ਪਹਿਲਾਂ ਇਹਨਾਂ ਦਾ ਵੋਟ ਬੰਦੇ ਸੀਗੇ ਕਾਂਗਰਸ ਵਾਲੇ।
ਜੀ ਜੀ ਸੇਖੋਂ ਸਾਹਿਬ, ਇਤਿਹਾਸ ਦਾ ਪਰਛਾਵਾਂ ਜਿਹੜਾ ਹਮੇਸ਼ਾ ਅਤੀਤ ਜਿਹੜਾ ਹੈ ਉਹ ਮੌਜੂਦਾ ਸਮੇਂ ਦੇ ਵਿੱਚ ਪੈਂਦਾ ਹੈ। ਸੋ ਬਹੁਤ ਬਹੁਤ ਸ਼ੁਕਰੀਆ ਸਾਨੂੰ ਜਿਹੜੀ ਹੈ ਡਿਟੇਲ ਦੇ ਵਿੱਚ ਸਾਰੀ ਗੱਲ ਜਿਹੜੀ ਹੈ ਉਹ ਰੱਖਣ ਦੇ ਲਈ, ਤੇ ਇਸ ਤੇ ਆਪਾਂ ਚਰਚਾ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਇੱਕ ਹੋਰ ਕਾਲਰ ਨੇ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਸਾਡੇ ਨਾਲ ਜੁੜੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਮੈਂ ਇੱਥੋਂ ਬਹਿਰਾਮ ਤੋਂ ਬੋਲ ਰਿਹਾ।
ਹਾਂਜੀ ਚਰਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਸ ਤਰ੍ਹਾਂ ਹੈ, ਆਪਣੇ ਧਾਲੀਵਾਲ ਸਾਹਿਬ ਉਹਨਾਂ ਨੂੰ ਚਾਹੀਦਾ ਵੀ ਇਹ ਨਾ ਜਿਹੜੀ ਅਡਵਾਨੀ ਜੀ ਦੀ ਇੱਕ ਕਿਤਾਬ ਆ ਮਾਈ ਕੰਟਰੀ ਮਾਈ ਲਾਈਫ, ਉਹਨੂੰ ਪੜ੍ਹ ਲੈਣ ਪਹਿਲਾਂ।
ਜੀ
ਉੱਤੇ 436 ਪੇਜ ਤੇ ਅਡਵਾਨੀ ਸਾਹਿਬ ਨੇ ਖੁਦ ਲਿਖਿਆ ਆ ਵੀ ਇੰਦਰਾ ਗਾਂਧੀ ਜੀ ਹੁਣੇ ਇਹ ਆਨਾਕਾਨੀ ਕਰ ਰਹੇ ਸੀ ਹਰਿਮੰਦਰ ਸਾਹਿਬ ਅਟੈਕ ਕਰਾਉਣ ਤੇ, ਅਸੀਂ ਕਹਿ ਕੇ ਉਹ ਕਾਰਵਾਈ ਕਰਾਈ ਆ।
ਜੀ
ਬਾਕੀ ਰਹੀ ਗੱਲ ਜਿਹੜੀ ਇਹ ਕਰਦੇ ਆ ਵੀ ਪੰਜਾਬ RSS ਦੀ ਵਿਚਾਰਧਾਰਾ, RSS ਦੀ ਵਿਚਾਰਧਾਰਾ ਸ਼ੁਰੂ ਹੁੰਦੀ ਆ ਜਿਹੜੇ ਗੋਲਵਲਕਰ ਸੀ ਉਹ ਕਹਿੰਦੇ ਸੀ ਸ਼ੂਦਰਾਂ ਨੂੰ ਆਜ਼ਾਦੀ ਦੇਣ ਤੋਂ ਜ਼ਿਆਦਾ ਮੈਨੂੰ ਜੇ ਹੋਵੇ ਤਾਂ ਮੈਂ ਅੰਗਰੇਜ਼ਾਂ ਦੀ ਸਾਰੀ ਉਮਰ ਗੁਲਾਮੀ ਕਰ ਸਕਦਾ, ਪਰ ਇਹ ਜਿਹੜਾ ਹੇਠਲਾ ਤਰਕ ਹੈਗਾ ਕਿਸਾਨ ਵਰਗ ਆ, ਮਜ਼ਦੂਰ ਵਰਗ ਆ, ਇਹਨਾਂ ਨੂੰ ਬਰਾਬਰਤਾ ਨਹੀਂ ਚਾਹੀਦੀ।
ਜੀ
ਇਹ ਧਾਲੀਵਾਲ ਸਾਹਿਬ ਕਿਹੜੀਆਂ ਗੱਲਾਂ ਕਰੀ ਜਾਂਦੇ ਨੇ ਵੀ ਬਰਾਬਰਤਾ ਦੇਣਗੇ? ਇਹ ਸਾਰਾ ਕੁਝ ਕੀਤਾ ਕਰਾਇਆ ਤਾਂ ਇਹਨਾਂ ਦਾ ਹੀ ਆ।
ਜੀ ਜੀ ਚਰਨ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਤੇ ਆਪਣੇ ਵਿਚਾਰ ਜਿਹੜੇ ਆ ਉਹ ਰੱਖਣ ਦੇ ਲਈ।
ਇਹ ਨਫ਼ਰਤ ਦੇ ਬੀਜ ਇਹਨਾਂ ਜਾ।
ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਵੇਂ ਕਿ ਇਸ ਤੋਂ ਪਹਿਲਾਂ ਸੇਖੋਂ ਜੀ ਵੀ ਜੁੜੇ, ਉਹਨਾਂ ਨੇ ਵੀ ਕਾਫੀ ਜਿਹੜਾ ਇਤਿਹਾਸ ਤੇ ਵੀ ਜਿਹੜਾ ਗੱਲ ਕੀਤੀ, ਹੁਣ ਚਰਨ ਸਿੰਘ ਨੇ ਵੀ ਗੱਲ ਕੀਤੀ ਹੈ, ਪਰ ਸਵਾਲ ਇਹ ਹੈ ਕਿ ਇਸ ਤੋਂ ਪਹਿਲਾਂ ਜੇ 84 ਦੀ ਹੀ ਗੱਲ ਕੀਤੀ ਜਾਵੇ ਤਾਂ ਸਾਰਾ ਜਿਹੜਾ ਕਹਿ ਸਕਦੇ ਹਾਂ ਕਿ ਦੋਸ਼ ਹਮੇਸ਼ਾ ਜਿਹੜਾ ਆਰੋਪ ਹੈ ਉਹ ਕਾਂਗਰਸ ਤੇ ਜਾਂਦਾ ਹੈ, ਤੇ ਕਾਂਗਰਸ ਨੂੰ ਤਾਂ ਫਿਰ ਵੀ ਸਿੱਖਾਂ ਨੇ ਜਾਂ ਪੰਜਾਬੀਆਂ ਨੇ ਨੇੜੇ ਲਗਾ ਲਿਆ, ਕਈ ਵਾਰ ਸੱਤਾ ਵੀ ਦੇਤੀ 1984 ਤੋਂ ਬਾਅਦ, ਤੇ ਆਖਰ RSS ਜਾਂ BJP ਤੇ ਇਹਨੂੰ ਲੈ ਕੇ ਸ਼ੱਕੀ ਕਿਉਂ ਨੇ ਸਿੱਖ ਖਾਸ ਤੌਰ ਤੇ?
ਇਹ ਉਹਦਾ ਕਾਰਨ ਦੇਖੋ, ਜਦੋਂ ਤੁਸੀਂ ਇੱਕ ਫਿਰਕੂ ਪੋਲਿਟਿਕਸ ਕਰੋਗੇ, ਹੈ ਨਾ, ਤੇਰ ਮੇਰ ਵਾਲੀ, ਕਿ ਕਦੀ ਮੁਸਲਮਾਨਾਂ ਨੂੰ ਟਾਰਗੇਟ ਕਰਨਾ, ਕਦੀ ਘੱਟ ਗਿਣਤੀਆਂ ਨੂੰ, ਹੁਣ ਵਿਸ਼ਵ ਹਿੰਦੂ ਪ੍ਰੀਸ਼ਦ ਕੀ ਹੈ, ਬਜਰੰਗ ਦਲ ਕੀ ਹੈ, ਇਹੋ ਜਿਹੇ ਕਿੰਨੇ ਹੋਰ ਦਲ ਕਿੰਨੇ ਆ ਇੱਥੇ, ਉਹ ਸਾਰੇ RSS ਦੇ ਹੀ ਆ ਨਾ।
ਜੀ
ਕੀ ਉਹਨਾਂ ਤੇ ਕਦੀ ਇਹ ਚਿੰਤਨ ਮੰਥਨ ਕਰਦੇ ਆ ਵੀ ਉਹ ਦੇਸ਼ ਦੇ ਵਿੱਚ ਕੀ ਕੁਝ ਕਰਦੇ ਆ? ਨਿੱਕੀ ਜਿਹੀ ਗੱਲ ਤੇ ਜਿਉਂ ਰੌਲਾ ਫਲਾਨਾ ਢਮਕਾਣਾ, ਦੇਸ਼ ਦੇ ਵਿੱਚ ਆਪਸੀ ਭਾਈਚਾਰੇ ਨੂੰ ਤੋੜਨਾ ਜਾਂ ਉਹਦੇ ਵਿੱਚ ਟਾਰਗੇਟ ਕਰਨਾ, ਇਹ ਅੰਦਰਲੇ ਆ ਇਹ ਬਾਹਰਲੇ ਆ। ਬੰਚ ਆਫ ਥਾਟਸ ਇਹਨਾਂ ਦੇ ਹੀ, RSS ਦੇ ਬਾਨੀਆਂ ਦੇ ਹੀ ਕਿਤਾਬ ਲਿਖੀ ਹੋਈ ਹੈ, ਉਹ ਵੀ ਧਾਲੀਵਾਲ ਜੀ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਜਿਹਦੇ ਵਿੱਚ ਉਹ ਕਿਵੇਂ ਕ੍ਰਿਸਚੀਅਨ ਨੂੰ ਤੇ ਜਿਹੜੇ ਵਿਦੇਸ਼ੀ ਮੰਨਦੇ ਆ, ਕ੍ਰਿਸਚੀਅਨ ਤੇ ਮੁਸਲਮਾਨਾਂ ਨੂੰ ਤੇ ਕਮਿਊਨਿਸਟਾਂ ਨੂੰ, ਕਹਿੰਦੇ ਵੀ ਇਹ ਬਾਹਰਲੇ ਲੋਕਾਂ ਦੀ ਪੂਜਾ ਕਰਦੇ ਆ, ਤਿੰਨਾਂ ਨੂੰ ਉਹ ਵਿਦੇਸ਼ੀ ਮੰਨਦੇ ਆ ਤੇ ਤਿੰਨਾਂ ਨੂੰ ਟਾਰਗੇਟ ਕਰਦੇ ਆ।
ਜੀ
ਸਿੱਖਾਂ ਨੂੰ ਉਹ ਕੇਸਾਧਾਰੀ ਹਿੰਦੂ ਮੰਨਦੇ ਆ। ਸਵਾਲ ਪਤਾ ਕੀ ਹੈ, ਜਿਹੜਾ ਦੂਸਰੇ ਚਰਨ ਸਿੰਘ ਉਹਨਾਂ ਨੇ ਗੱਲ ਕੀਤੀ ਹੈ, RSS ਸਮਾਜਿਕ ਕੰਮ ਕਰਦੀ ਆ, ਆਦੀਵਾਸੀਆਂ 'ਚ ਕੰਮ ਕਰਦੀ ਆ, ਵੈਲਫੇਅਰ ਤੇ ਕੰਮ ਕਰਦੀ ਆ, ਸਕੂਲ ਖੋਲਦੀ ਆ, ਕਿਉਂਕਿ ਦੇਸ਼ ਦੇ ਵਿੱਚ ਸਾਰੇ ਹੀ ਕਰਦੇ ਆ, ਉਹ ਸਿੱਖ ਵੀ ਕਰਦੇ ਆ, ਹੋਰ ਧਰਮ ਵੀ ਕਰਦੇ, ਇਕੱਲੇ ਇਹ ਥੋੜੀ ਕਰਦੇ, ਉਹ ਵੀ ਮੁਸਲਮਾਨ ਵੀ ਮਦਰਸੇ ਖੋਲਦੇ ਆ, ਉਹ ਆਪਣਾ ਧਰਮ ਦਾ ਪ੍ਰਚਾਰ ਕਰਦੇ ਆ, ਇਹ ਆਪਣੇ ਧਰਮ ਦਾ ਪ੍ਰਚਾਰ ਕਰਦੇ।
ਜੀ
ਜਿਹੜੀ ਸਭ ਤੋਂ ਵੱਡੀ ਅੜਿੱਕੇ ਵਾਲੀ ਗੱਲ ਜੋ ਚਰਨ ਸਿੰਘ ਉਹਨਾਂ ਨੇ ਕਹੀ ਕਿ ਕੀ RSS ਆਪਣੇ ਹੈੱਡ ਨੂੰ ਕਦੀ ਉਹ ਨਾਨ ਬ੍ਰਾਹਮਣ ਨੂੰ ਦੇਣਗੇ, ਕਦੀ ਕਿਸੇ ਦਲਿਤ ਨੂੰ ਦੇਣਗੇ, ਕਿਸੇ ਔਰਤ ਨੂੰ, ਦਲਿਤ ਔਰਤ ਨੂੰ ਉਹਦਾ ਹੈੱਡ ਬਣਾਉਣਗੇ? ਕਦੀ ਨਹੀਂ ਬਣਾਉਣਗੇ। ਲੈ ਮੈਂ ਅੱਜ ਚੈਨਲ ਤੇ ਬੋਲ ਕੇ ਕਹਿ ਰਿਹਾ, ਕਿਉਂਕਿ ਉਹ ਹੈ ਹੀ ਸੋਚ ਹੀ ਜਾਤੀਗਤ ਸੋਚ ਆ, ਆਪਸ ਵਿੱਚ ਵੰਡਣੀਆਂ, ਊਚ ਨੀਚ, ਜੋ ਮਨੂਵਾਦੀ ਜੋ ਮਨੂ ਸਮ੍ਰਿਤੀ ਦੇ ਵਿੱਚ ਲਿਖਿਆ ਉਸ ਨੂੰ ਫਾਲੋ ਕਰਦੇ ਆ, ਉਸ ਨੂੰ ਹੀ ਉਹ ਮੰਨਦੇ ਆ ਕਿ ਹਿੰਦੂਤਵਾ ਹੈਗੀ ਆ।
ਜੀ
ਇਸ ਲਈ ਇੱਕ ਤੇ ਧਰਮਾਂ ਵਿਚਾਲੇ ਜਿਹੜੇ ਏੜ ਗੇੜ ਪਾ ਦੇਣੇ, ਫਰਕ ਪਾ ਦੇਣਾ, ਦੂਸਰਾ ਜਾਤਾਂਗਤ ਸੋਸ਼ਲ ਐਕਸਕਲੂਜਨ ਕਰਕੇ ਰੱਖਣਾ, ਇਹ ਸਾਰਾ ਜਿਹੜਾ ਆ ਉਸ ਨੂੰ ਇੱਥੇ ਪੂਰੀ ਤਰ੍ਹਾਂ ਪਨਪਣ ਨਹੀਂ ਦੇ ਰਿਹਾ। ਜੋ ਪਹਿਲਾਂ ਨੇ ਗੱਲ ਕਹੀ ਉਹ ਵੀ ਠੀਕ ਕਹੀ ਹੈ ਕਿ ਕਾਂਗਰਸ ਦੇ ਅੰਦਰ ਵੀ RSS ਦੇ ਪੈਨੀਟ੍ਰੇਸ਼ਨ ਰਹੀ ਹੈ, ਕਿਉਂਕਿ ਹਿੰਦੂਤਵਾ ਦਾ ਹੀ ਏਜੰਡਾ ਆ ਨਾ, ਤੇ ਕਾਂਗਰਸ ਕਿਹੜੀ ਸਿੱਖਾਂ ਦੀ ਜਾਂ ਮੁਸਲਮਾਨਾਂ ਦੀ ਹੈਗੀ?
ਜੀ
ਠੀਕ ਹੈ, ਉਹ ਬਾਹਰੋਂ ਪੂਰੇ ਸੈਕੂਲਰ ਨਜ਼ਰ ਆਉਂਦੇ ਰਹੇ ਆ, ਪਰ ਅੰਦਰੋਂ ਉਹਨਾਂ ਦੇ ਅੰਦਰ ਵੀ RSS ਦੇ ਵਰਕਰ ਜਾਂ RSS type ਬੰਦੇ ਅੱਜ ਵੀ ਹੈ, ਪਹਿਲਾਂ ਵੀ ਰਹੇ ਆ। ਪਰ ਜਦੋਂ ਦਾ ਉਹਨਾਂ ਦੀ front organisation political wing BJP ਖੁਦ ਪਾਵਰ ਚ ਆ ਗਈ ਆ, ਤਾਂ ਹੁਣ ਕਾਂਗਰਸ ਲਈ ਜ਼ਰੂਰ ਉਹਨਾਂ ਦਾ ਕੰਮ ਔਖਾ ਹੋਇਆ। ਤਾਂਹੀਏ ਹੁਣ ਰਾਹੁਲ ਗਾਂਧੀ ਬਾਰ-ਬਾਰ ਦਲਿਤ ਤੇ ਔਰਤਾਂ ਤੇ ਆਦੀਵਾਸੀਆਂ ਦਾ ਨਾਂ ਲੈਂਦੇ।
ਜੀ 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 ਧਾਲੀਵਾਲ ਸਾਹਿਬ, ਕੀ ਪ੍ਰਧਾਨ ਮੰਤਰੀ ਦੇ ਇਸ ਬਿਆਨ ਨੂੰ RSS ਦਾ ਮਿਸ਼ਨ ਪੰਜਾਬ ਦਾ ਆਗਾਜ਼ ਮੰਨਿਆ ਜਾਵੇ? ਕਿਉਂਕਿ ਰਵਨੀਤ ਸਿੰਘ ਬਿੱਟੂ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਧਰਮ ਪਰਿਵਰਤਨ ਕਰ ਰਹੇ ਨੇ ਉਹਨਾਂ ਨੂੰ ਵਾਪਸ ਘਰ ਵਾਪਸੀ RSS ਹੀ ਕਰਵਾਏਗੀ ਤੇ RSS ਦੇ ਮਿਸ਼ਨ ਦੇ ਉਹ ਵੀ ਜ਼ਿਕਰ ਕਰ ਚੁੱਕੇ ਨੇ।
ਦੇਖੋ, ਦੋ ਤਿੰਨ ਗਲਤਫਹਿਮੀਆਂ ਬੜੀਆਂ ਜ਼ਬਰਦਸਤ ਪਾਈਆਂ ਜਾਂਦੀਆਂ। ਮੈਂ ਪਹਿਲਾਂ ਤਾਂ ਜਿਹੜੇ ਪਹਿਲੇ ਸਾਡੇ ਕਾਲਰ ਸੀਗੇ ਉਹ ਹਿਸਟੋਰੀਅਨ ਜਾਪਦੇ ਸੀ।
ਜੀ
ਮੈਂ ਵੀ ਹਿਸਟਰੀ ਦਾ ਸਟੂਡੈਂਟ ਹਾਂ ਔਰ ਮੈਂ ਪ੍ਰੋਫੈਸਰ ਸਾਹਿਬ ਦਾ ਪ੍ਰਸ਼ੰਸਕ ਵੀ ਹਾਂ, ਭਾਵੇਂ ਸਾਡੇ ਵਿਚਾਰਾਤਮਕ ਵਿਰੋਧ ਹੈ। ਮੈਂ ਇੱਕ ਚੀਜ਼ ਜ਼ਰੂਰ ਇਹ ਗੱਲ ਉਹਨਾਂ ਨੂੰ ਕਹਿਣੀ ਚਾਹਣਾ ਕਿ ਉਹ ਲਾਲਾ ਲਾਜਪਤ ਰਾਏ, ਭਗਤ ਸਿੰਘ ਹੁਣੀ, ਕਰਤਾਰ ਸਿੰਘ ਸਰਾਭੇ ਹੁਣੀ, ਮਦਨ ਲਾਲ ਢੀਂਗਰੇ ਹੁਣੀ, ਸਾਰਿਆਂ ਨੂੰ ਜਿਹੜਾ ਹੈਗਾ ਉਹ ਗੁੰਡੇ ਦੱਸ ਗਏ। ਇਹ ਸੋਚ ਜਿਹੜੀ ਹੈ ਨਾ ਕਾਂਗਰਸ ਦੀ, ਆਹ ਸੋਚ ਨੇ ਦੇਸ਼ ਡੋਬਿਆ। ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹਨਾਂ ਨੂੰ ਪਿੱਛੇ ਕਰਤਾ, ਫਿਰ RSS ਮਾੜੀ ਆ। ਦੇਖੋ, ਹਿੰਦੂ ਮਹਾਸਭਾ ਦਾ RSS ਨਾਲ ਨਾ ਕੋਈ ਅੱਜ ਸੰਬੰਧ ਸੀ ਨਾ ਕੱਲ੍ਹ ਸੰਬੰਧ ਸੀ, ਉਹਨਾਂ ਦੀ ਆਪਦੀ ਆਈਡੀਓਲੋਜੀ ਆ। ਅੱਜ ਵੀ ਜਿਵੇਂ ਪੰਜਾਬ 'ਚ ਆਪਾਂ ਗੱਲ ਕਰਦੇ ਹਾਂ, ਕਈ ਵਾਰੀ ਸ਼ਿਵ ਸੈਨਾ ਕੋਈ ਵਾਕਾ ਕਰ ਦਿੰਦੀ ਹੈ, ਉਹਨੂੰ RSS ਨਾਲ ਜੋੜਿਆ ਜਾਂਦਾ।
ਰਾਸ਼ਟਰੀ ਸਵੈਮ ਸੇਵਕ ਸੰਘ ਨੂੰ ਸਮਝ ਬਣਾਉਣ ਵਾਸਤੇ ਸਾਡੇ ਪੰਜਾਬੀਆਂ ਨੂੰ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸਮਝਣਾ ਪੈਣਾ। ਰਾਸ਼ਟਰੀ ਸਵੈਮ ਸੇਵਕ ਸੰਘ ਜਿਹੜਾ ਹੈਗਾ, ਉਹ ਇੰਡੀਜੀਨੀਅਸ ਫਲਸਫਿਆਂ ਦੀ ਸੁਰੱਖਿਆ ਦੀ ਗੱਲ ਕਰਦਾ। ਹੁਣ ਇਹਨੂੰ ਤੁਸੀਂ ਭੇਦਭਾਵ ਕਹਿ ਲਓ, ਇਹਨੂੰ ਤੁਸੀਂ ਕੀ ਕਹਿਣਾ ਕਹਿ ਲਓ। ਮੈਂ ਇੱਕ ਗੱਲ ਪ੍ਰੈਸ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ। ਅਸੀਂ ਉਸ ਪੰਜਾਬ 'ਚ ਰਹਿੰਦੇ ਹਾਂ ਜਿੱਥੇ ਬੇਅਦਬੀ ਦੀਆਂ ਘਟਨਾਵਾਂ ਤੇ ਆਪਾਂ 2 ਮਿੰਟਾਂ 'ਚ ਬੰਦੇ ਦਾ ਕਤਲ ਕਰ ਦਿੰਦੇ ਹਾਂ, ਸਰਕਾਰਾਂ ਬਣ ਜਾਂਦੀਆਂ। ਮੇਰੀਆਂ ਅੱਖਾਂ ਦੇ ਸਾਹਮਣੇ ਮੈਂ ਤੇ ਇੱਕ ਬੰਦਾ ਹੋਰ ਸੀ ਔਰ ਮੇਜਰ ਸਿੰਘ ਜਿਹੜੇ ਹੈਗੇ ਆ ਤਰਨਾ ਦਲ ਵਾਲੇ, ਉਹਨਾਂ ਨੇ ਉੱਥੇ ਉਹ ਘਟਨਾ ਦਾ ਸੰਗਿਆਨ ਲਿਆ ਸੀ। ਪੰਜਾਬ ਦੇ ਵਿੱਚ ਗੁਰੂਆਂ ਦੀ ਧਰਤੀ ਤੇ, ਗੁਰੂ ਗੋਬਿੰਦ ਸਿੰਘ ਦੀ ਧਰਤੀ ਤੇ ਖੜ ਕੇ ਇੱਕ ਬੰਦਾ ਕਹਿ ਰਿਹਾ ਸੀ, ਆਹ ਨੀਲੇ ਚੋਲੇ ਵਾਲਾ ਸ਼ੈਤਾਨ, ਉਹ ਆਪਦੇ ਸਾਰੇ ਬੰਦੇ ਵਾਪਸ ਲੈ ਰਿਹਾ। ਮਤਲਬ ਸਾਡੇ ਸਾਹਮਣੇ ਹੋਇਆ ਇਹ। ਔਰ ਉਸ ਤੋਂ ਬਾਅਦ ਉੱਥੇ ਜਦੋਂ ਹਮਲਾ ਕੀਤਾ ਪੁਲਿਸ ਨੇ, ਸਾਰੇ ਬੰਦੇ ਜਦੋਂ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਅੰਦਰ ਕਰਤੇ। ਐਸਜੀਪੀਸੀ ਨੇ 2 ਦਿਨ ਇੱਧਰ ਉੱਧਰ ਕੀਤਾ, ਕਰ ਕੁਰ ਕੇ ਇਹੀ ਐਸਜੀਪੀਸੀ ਚੁੱਪ ਕਰ ਗਈ।
ਜੀ।
ਇਹ ਜਿਹੜਾ ਧਰਮ ਪਰਿਵਰਤਨ ਵੱਡੇ ਪੱਧਰ ਤੇ ਹੋਇਆ, ਅਸੀਂ ਇਹਦੇ ਖਿਲਾਫ ਹਾਂ। ਔਰ ਇਹਨੂੰ ਤੁਸੀਂ ਭੇਦਭਾਵ ਮੰਨਦੇ ਹੋ ਪ੍ਰੈਸ ਸਾਹਿਬ, ਤੁਸੀਂ ਗਲਵੱਕੜੀਆਂ ਪਾਓ, ਅੱਗੇ ਵਧੋ, ਇਹ ਤੁਹਾਡਾ ਕੰਮ ਹੈ, ਤੁਹਾਡਾ ਸਤਿਕਾਰ ਕਰਦੇ ਹਾਂ। ਪਰ ਸਾਡਾ ਜਿਹੜੀ ਆਪਦੀ ਵਿਚਾਰਧਾਰਾ, ਅਸੀਂ ਆਪਦੇ ਭਰਾਵਾਂ ਨੂੰ ਐ ਖੱਜਲ ਹੁੰਦੇ ਦੇਖ ਨਹੀਂ ਸਕਦੇ। ਅਸੀਂ ਇਹ ਤੇ ਕੰਮ ਕਰਾਂਗੇ, ਸੰਗਠਨ ਦੇ ਲੋਕ ਕੰਮ ਕਰਨਗੇ ਔਰ ਘਰ ਵਾਪਸੀ ਵੀ ਕਰਾਵਾਂਗੇ। ਉਹਨੂੰ ਨਫ਼ਰਤ ਲੱਗੇ, welcome, ਤੁਹਾਡਾ ਕੰਮ ਹੈ।
ਠੀਕ ਹੈ ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਪ੍ਰੋਫੈਸਰ ਮਨਜੀਤ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ। ਸੋ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਇਹ RSS ਦੇ 100 ਸਾਲ ਪੂਰੇ ਹੋਣ ਤੇ ਜੋ ਬਿਆਨ ਦਿੱਤਾ ਗਿਆ ਹੈ, ਇਸ ਨੂੰ ਲੈ ਕੇ ਮਾਇਨੇ ਚਾਹੇ ਕੋਈ ਵੀ ਕੱਢੇ ਜਾਣ, ਪਰ ਇੱਕ ਸਵਾਲ ਇਹੀ ਹੈ ਕਿ 2027 ਦੀਆਂ ਚੋਣਾਂ ਪੰਜਾਬ ਦੇ ਸਾਹਮਣੇ ਨੇ, ਤਾਂ ਬੀਜੇਪੀ ਇਕੱਲਿਆਂ ਸੱਤਾ ਦਾ ਸੁਪਨਾ ਦੇਖ ਰਹੀ ਹੈ। ਕਿ ਇਸ ਬਿਆਨ ਨੂੰ ਜਾਂ ਇਸ ਤੋਂ ਬਾਅਦ ਹੋਰ ਆਉਣ ਵਾਲੇ ਜਿਹੜੇ ਬਿਆਨ ਨੇ, ਜੇਕਰ ਗਤੀਵਿਧੀਆਂ ਪੰਜਾਬ ਦੇ ਵਿੱਚ RSS ਦੀਆਂ, ਬੀਜੇਪੀ ਦੀਆਂ ਹੋਰ ਵਧਦੀਆਂ ਨੇ, ਕੀ ਇਹ ਮਿਸ਼ਨ ਪੰਜਾਬ ਦੇ ਤੌਰ ਤੇ ਬੀਜੇਪੀ ਜਾਂ RSS ਤੇ ਦੇਖਿਆ ਜਾ ਸਕਦਾ ਹੈ? ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।